B J P, Congress, AAP, ਇਹ ਸਾਰੇ ਹਰਿਆਣੇ 'ਚ ਕੁਛ ਹੋਰ ਬੋਲਦੇ ਨੇ, ਉਰੇ ਹੋਰ ਬੋਲਦੇ ਨੇ, ਦਿੱਲੀ ਜਾ ਕੇ ਕੁਛ ਹੋਰ ਬੋਲਦੇ ਨੇ। ਇਹਨੂੰ ਪੁੱਛੋ ਵੀ ਇਹ ਕੀ ਕਰਦੇ ਹੋ ਤੁਸੀਂ, ਤਮਾਸ਼ਾ ਕਰਦੇ ਹੋ? ਜਿਹੜੇ ਅਕਾਲੀ ਨੇ, ਅਕਾਲੀਆਂ ਨੇ ਇੰਨੇ ਬੰਦੇ ਮਰਵਾਤੇ ਇਸੇ ਨਹਿਰ ਦੇ ਨਾਂ 'ਤੇ, ਇਸੇ ਅਨੰਦਪੁਰ ਦੇ ਮਤੇ ਦੇ ਨਾਂ 'ਤੇ, ਵੱਧ ਅਧਿਕਾਰਾਂ ਦੇ ਨਾਂ 'ਤੇ, ਨਹਿਰ ਰੋਕੂ ਮੋਰਚਾ। ਇਹਨਾਂ ਨੂੰ ਪੁੱਛੋ ਸੁਖਬੀਰ ਬਾਦਲ ਹੋਰਾਂ ਨੂੰ ਵੀ ਨਹਿਰ ਰੋਕੂ ਮੋਰਚਾ ਲਾਇਆ ਕੀ ਨਹੀਂ ਸੀ ਅਕਾਲੀਆਂ ਨੇ? ਤੁਸੀਂ ਤਿਆਰੀ ਕਰਕੇ ਆ ਜਾਓ, ਤੁਹਾਡੇ ਕੋਲ ਬਹੁਤ ਟਾਈਮ ਹੋਏਗਾ। ਮੈਂ ਤਾਂ ਸੱਚ ਬੋਲਣਾ, ਮੈਨੂੰ ਤਾਂ ਸਾਰੇ ਅੰਕੜੇ ਪਤਾ ਨੇ।
तैयारी कर लो, वो कागज लेके आ सकते हैं, लिख के ला सकते हैं पॉइंटर्स, मैं बिना कागज के आऊंगा और वहां पर वहां पर डिबेट होगी, क्योंकि मुझे सच बोलने के लिए रट्टा लगाने की जरूरत नहीं होती।
ਜਿੱਦਾਂ ਗਵਰਨਰ ਸਾਹਿਬ ਨਾਲ ਮੀਟਿੰਗ ਸੀ ਨਾ, ਗਏ ਤਾਂ ਤਿਆਰੀ ਕਰਕੇ ਸੀ, ਉੱਥੇ ਵੀ ਕਈ ਗੱਲਾਂ ਅੜਕ ਕੇ ਬੋਲ ਰਹੇ ਸੀ। ਇਹ ਨਹਿਰ ਸਾਡੀ ਜਿਹੜੀ ਹੈ, ਇਹ ਪੰਜਾਬੀਆਂ ਦੇ ਬੱਚੇ ਖਾਨੀ ਨਹਿਰ ਹੈ। ਇਹਨੇ ਬਹੁਤ ਸਾਰੇ ਲੋਕ ਮਰਵਾਤੇ। ਨਹਿਰ ਕਰਕੇ ਕਿੰਨੇ ਮਜ਼ਦੂਰ ਮਾਰੇ ਗਏ, ਬੀਬੀਐਮਬੀ ਦਾ ਚੇਅਰਮੈਨ ਮਾਰਿਆ ਗਿਆ, ਇੰਜੀਨੀਅਰ ਮਾਰੇ ਗਏ, ਆਮ ਲੋਕ ਮਾਰੇ ਗਏ।
नदियों के पानी को लेकर के एक राज्य दूसरे राज्य से मार काटने वाली लड़ाई लड़ रहे हैं।
ਜਿੱਥੇ ਮੁਲਕ ਦਾ ਪ੍ਰਧਾਨ ਮੰਤਰੀ ਇਹੋ ਜਿਹੀਆਂ ਗੱਲਾਂ ਕਰਨ ਲੱਗ ਜਾਣ ਹੈਂ, ਤੇ ਫਿਰ ਤੁਸੀਂ ਕੀ ਕਹੋਗੇ? Punjab ਨੂੰ ਸਿਆਣਪ ਵਾਲੀ, ਸ਼ਾਂਤੀ ਵਾਲੀ, ਏਕੇ ਵਾਲੀ ਸਿਆਸਤ ਚਾਹੀਦੀ ਹੈ, ਜਿਹੜੀ ਮਸਲਿਆਂ ਦਾ ਹੱਲ ਵੱਲ ਨੂੰ ਵਧੇ। ਉਹ ਧੱਕਾ ਤਾਂ ਫਿਰ ਕੋਈ ਵੀ ਨਹੀਂ ਚੱਲਦਾ, ਧੱਕਾ ਤਾਂ ਇੱਕ ਕੀੜਾ ਵੀ ਐਂ ਪਾਸਾ ਲੈ ਲੈਂਦਾ, ਆਪਾਂ ਤਾਂ ਫਿਰ ਬੰਦੇ ਹਾਂ।
Punjab ਦੇ ਵਿੱਚ ਇੰਨੀ ਦਿਨੀ ਵੱਡਾ ਮਸਲਾ ਬਣਿਆ ਹੋਇਆ ਹੈ S Y L, ਜਾਂ ਕਹਿ ਦਈਏ ਕਿ S Y L ਇਹਨਾਂ ਦਿਨਾਂ ਦੇ ਵਿੱਚ ਸਿਆਸਤ ਦਾ ਮਸਲਾ ਬਣਿਆ ਹੋਇਆ ਹੈ, ਕਿਉਂਕਿ ਇਸ ਮਸਲੇ ਦਾ ਹੱਲ ਨਹੀਂ ਨਿਕਲਿਆ। ਪਰ ਜਦੋਂ ਵੀ ਚੋਣਾਂ ਨੇੜੇ ਆਉਂਦੀਆਂ ਨੇ ਤਾਂ ਇਹ ਮਸਲਾ ਸਿਆਸੀ ਫਿਜ਼ਾਵਾਂ ਦੇ ਵਿੱਚ ਇੱਕ ਵਾਰ ਫਿਰ ਤੋਂ ਜਵਾਨ ਹੋ ਜਾਂਦਾ ਹੈ। ਗੱਲਬਾਤ ਕਰਾਂਗੇ, ਸਾਡੇ ਨਾਲ Punjab ਦੇ ਚਿੰਤਕ Pyara Lal Garg ਮੌਜੂਦ ਨੇ, ਜਿਹੜੇ ਅਕਸਰ ਹਰ ਮਸਲੇ ਦੇ ਉੱਤੇ ਬੋਲਦੇ ਨੇ ਕਿ Punjab ਦੇ ਨਾਲ ਇਹਨਾਂ ਫਿਜ਼ਾਵਾਂ ਦੇ ਵਿੱਚ ਧੱਕਾ ਹੁੰਦਾ ਹੈ। ਸੋ ਗੱਲਬਾਤ ਕਰਾਂਗੇ ਐਸ ਵਾਈ ਨੂੰ ਲੈ ਕੇ, ਇੱਕ ਵਾਰ ਫਿਰ ਤੋਂ ਰੌਲਾ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ। ਰੌਲਾ ਫਿਰ S Y L ਨੂੰ ਲੈ ਕੇ ਆ, ਕਹਿੰਦੇ ਕਿ ਉਹ ਕਹਿੰਦੇ ਅਸੀਂ ਲਵਾਂਗੇ, ਕਹਿੰਦੇ ਬੂੰਦ ਨਹੀਂ ਜਾਣ ਦਿੰਦੇ।
ਬਹੁਤ ਸ਼ੁਕਰੀਆ ਜੀ, ਤੁਸੀਂ ਪਹਿਲਾਂ ਹੀ ਆਪਣੇ ਸੰਖੇਪ ਸਾਰ 'ਚ ਹੀ ਇਹ ਗੱਲ ਦੱਸ ਦਿੱਤੀ ਹੈ ਵੀ ਜਦ ਚੋਣਾਂ ਹੁੰਦੀਆਂ ਨਾ, ਉਦੋਂ ਮੁੱਦਾ ਖੜ੍ਹਾ ਕਰ ਲੈਂਦੇ ਨੇ ਹਰ ਵਾਰੀ ਇਹੀ।
ਹੂੰ ਹੂੰ
ਅਤੇ ਠੀਕ ਗੱਲ ਹੈ, ਇਹੀ ਸਹੀ ਕਿਹਾ ਤੁਸੀਂ। ਇਹ ਮੁੱਦੇ ਦਾ ਹੱਲ ਨਹੀਂ ਕਰਨਾ ਚਾਹੁੰਦੇ, ਮੁੱਦੇ ਨੂੰ ਲਟਕਾ ਕੇ ਰੱਖਣਾ ਚਾਹੁੰਦੇ ਨੇ। ਅਤੇ ਦੂਜੀ ਗੱਲ, ਹੱਲ ਇਸ ਕਰਕੇ ਵੀ ਨਹੀਂ ਹੋ ਰਿਹਾ ਕਿ ਅਸੂਲਾਂ ਦੀ ਗੱਲ ਕੋਈ ਵੀ ਨਹੀਂ ਕਰ ਰਿਹਾ।
ਹੂੰ
ਈਵਨ ਜਿਹੜੇ ਕਹਿੰਦੇ ਨੇ ਅਸੀਂ ਪਾਣੀ ਨਹੀਂ ਦੇਣਾ, ਉਹ ਵੀ ਅਸੂਲ ਦੇ ਉੱਤੇ ਖੜ੍ਹ ਕੇ ਨਹੀਂ ਗੱਲ ਕਰ ਰਹੇ।
ਹੂੰ
ਅਤੇ ਜਿਹੜੇ ਕਹਿੰਦੇ ਸਾਨੂੰ ਪਾਣੀ ਮਿਲਣਾ ਚਾਹੀਦਾ, ਉਹ ਤਾਂ ਅਸੂਲ 'ਤੇ ਖੜ੍ਹ ਹੀ ਨਹੀਂ ਰਹੇ।
ਹੂੰ
ਪਰ ਇਹਦੇ ਵਿੱਚ Punjab ਤੇ ਹਰਿਆਣੇ ਦੇ ਲੋਕਾਂ ਦਾ ਕੋਈ ਝਗੜਾ ਨਹੀਂ ਹੈ। ਇਹਦੇ ਵਿੱਚ ਹਰਿਆਣੇ ਦੀਆਂ ਸਿਆਸੀ ਪਾਰਟੀਆਂ ਤੇ Punjab ਦੀਆਂ ਸਿਆਸੀ ਪਾਰਟੀਆਂ ਤੇ ਕੇਂਦਰ, ਇਹ ਸਾਰੇ ਆਪਦੀਆਂ ਰੋਟੀਆਂ ਸੇਕਦੇ ਨੇ। ਜੇ ਆਪਾਂ Punjab ਦੀ ਗੱਲ ਦੇਖੀਏ, ਇੱਕ ਗਿਆਰਾਂ ਛਿਆਹਠ ਨੂੰ ਫੈਸਲਾ ਹੋਇਆ, Punjab ਪੁਨਰਗਠਨ ਕਾਨੂੰਨ ਬਣਿਆ, ਉਹਦੇ 'ਚ ਪਾਣੀਆਂ ਦਾ ਮੁੱਦਾ ਉਹਦੇ ਵਿੱਚ ਆ ਗਿਆ ਸਤੱਤਰ, ਅਠੱਤਰ, ਉਨਾਸੀ ਸੈਕਸ਼ਨ ਦੇ ਵਿੱਚ। ਉਹਦੇ 'ਚ ਬੀ ਬੀ ਐਮ ਬੀ ਦਾ ਕੰਟਰੋਲ ਆ ਗਿਆ। ਉਦੋਂ ਬੀ ਬੀ ਐਮ ਬੀ ਨਹੀਂ ਸੀ, ਉਦੋਂ ਭਾਖੜਾ ਮੈਨੇਜਮੈਂਟ ਬੋਰਡ ਸੀ। ਬਾਅਦ 'ਚ ਬਿਆਸ ਵੀ ਸ਼ਾਮਲ ਹੋ ਗਿਆ ਨਾਲ। ਬਿਆਸ ਪ੍ਰੋਜੈਕਟ ਉਹ ਜੋ ਪੂਰਾ ਨਹੀਂ ਹੋਇਆ ਸੀ। ਸੋ ਸਭ ਕੁਝ ਤੈਅਸ਼ੁਦਾ ਸੀ, ਉਹਦੇ ਵਿੱਚ ਇੱਕ ਘਚੋਲਾ ਪਾ ਦਿੱਤਾ ਗਿਆ। ਉਦੋਂ Akali Dal ਤੇ Congress ਹੀ ਮੇਨ ਪਾਰਟੀਆਂ ਸੀਗੀਆਂ ਤੇ Akali Dal ਨਾਲ ਜਨਸੰਘ ਆਉਂਦਾ ਸੀ ਕਦੀ ਕਦੀ। ਇਹ ਬੋਲੇ ਨਹੀਂ ਹੈਗੇ। Akali Dal ਨੇ ਕੁੰਡ ਕੰਡ ਬਣਾਏ, ਹੋਰ ਕਰੇ, ਸਭ ਛੱਡ ਛੱਡਤੇ। ਫੇਰ ਬਹੱਤਰ ਚ ਇੰਦਰਾ ਗਾਂਧੀ ਨੇ ਅਵਾਰਡ ਦਿੱਤਾ, ਤਾਂ ਵੀ ਇਹ ਚੁੱਪ ਹੀ ਰਹੇ। ਕਾਂਗਰਸੀਆਂ, Congress ਦੀ ਸਰਕਾਰ ਸੀ, ਅਕਾਲੀ ਵੀ ਨਹੀਂ ਬੋਲੇ। ਫੇਰ ਛਿਹੱਤਰ ਚ ਦਿੱਤਾ, ਉਦੋਂ ਐਮਰਜੈਂਸੀ ਲੱਗੀ ਹੋਈ ਸੀ। ਅਕਾਲੀ ਐਮਰਜੈਂਸੀ ਦਾ ਵਿਰੋਧ ਕਰ ਰਹੇ ਸੀ ਪਾਣੀਆਂ ਦੇ, ਤਾਂ ਚਲੋ ਉਦੋਂ ਮੌਕਾ ਹੀ ਨਹੀਂ ਸੀ ਉਸ ਤਰੀਕੇ ਦਾ। ਪਰ ਜਦ ਇਹਨਾਂ ਦੀ ਜਨਤਾ ਸਰਕਾਰ ਆ ਗਈ, ਬਾਦਲ ਸਾਹਿਬ ਮੁੱਖ ਮੰਤਰੀ ਬਣ ਗਏ ਸਤੱਤਰ ਤੋਂ ਉਨਾਸੀ ਵਾਲੀ, ਉਹਦੇ ਵਿੱਚ ਇਹਨਾਂ ਨੇ ਨਹਿਰ ਬਣਾਉਣ ਵਾਸਤੇ ਪੈਸਾ ਦੇਵੀ ਲਾਲ ਤੋਂ ਲੈ ਲਿਆ। ਦੇਵੀ ਲਾਲ ਇਹਨਾਂ ਦੇ ਦੋਸਤ ਸੀਗੇ ਤੇ ਹਰਿਆਣੇ ਦੇ ਮੁੱਖ ਮੰਤਰੀ ਸੀਗੇ, ਤੇ ਇਹਨਾਂ ਨੇ ਉੱਥੋਂ ਹਰਿਆਣੇ ਦੀ ਸਰਕਾਰ ਤੋਂ ਪੈਸਾ ਲਿਆ। ਜਦ ਇਹ ਕਹਿਣ ਨਾ ਵੀ ਅਸੀਂ ਨਹੀਂ ਲਿਆ, ਉਹ ਪੈਸਾ ਜਮ੍ਹਾਂ ਵੀ ਹੋਇਆ। ਕੋਈ ਐਂ ਤਾਂ ਹੈ ਨਹੀਂ ਵੀ ਚੌਨੀ ਅਠਿਆਨੀ ਸੀ ਵੀ ਪਤਾ ਨਹੀਂ ਲੱਗਿਆ, ਐਡੀ ਵੱਡੀ ਰਕਮ ਜਮ੍ਹਾਂ ਹੋ ਰਹੀ ਹੈ। ਸੋ ਨਹਿਰ ਦਾ ਮੁੱਦਾ ਉਹਦੀ ਬਣਤਾ ਇਹਨਾਂ ਨੇ। ਉਦੋਂ ਬਾਅਦ ਫਿਰ ਜਿਹੜਾ ਅਸਲੀ ਟੱਕ ਲਾਇਆ, ਉਹ ਦਰਬਾਰਾ ਸਿੰਘ ਦੀ ਸਰਕਾਰ ਵੇਲੇ ਇੰਦਰਾ ਗਾਂਧੀ ਨੇ ਲਾਇਆ ਅਪ੍ਰੈਲ ਬਿਆਸੀ 'ਚ। ਉਹਦੇ ਵਿੱਚ ਵਿੱਚ ਦੀ ਇਹਨਾਂ ਨੇ ਹਰਿਆਣੇ ਨੇ ਮੁਕੱਦਮਾ ਜਿਹਾ ਪਾਤਾ ਸੀ ਤੇ ਇਹਨਾਂ ਨੇ ਉਹਦੇ ਜਵਾਬ 'ਚ ਮੁਕੱਦਮਾ ਪਾਇਆ ਅਕਾਲੀਆਂ ਨੇ, ਅਕਾਲੀ ਸਰਕਾਰ ਨੇ ਜਾਣੀ ਕਿ, ਤੇ ਦਰਬਾਰਾ ਸਿੰਘ ਨੂੰ ਵਾਪਸ ਲੈ ਲਿਆ। ਗੱਲ ਤਾਂ ਇੰਨੀ ਹੋਈ ਹੋਈ ਹੈ। ਉਸ ਤੋਂ ਅੱਗੇ ਜਿਹੜਾ ਸੰਤ ਲੌਂਗੋਵਾਲ ਅਕੋਰਡ ਹੋਈ, ਰਾਜੀਵ ਲੌਂਗੋਵਾਲ, ਉਹ ਤਾਂ ਲਾਗੂ ਹੀ ਨਹੀਂ ਹੋਈ, ਨਾ ਉਹਦੀ ਕੋਈ ਟ੍ਰਿਬਿਊਨਲ ਬਣਨਾ ਸੀ, ਨਾ ਕੁਛ ਹੋਰ ਹੋਣਾ ਸੀ। ਹੁਣ ਮਸ- ਮਸਲਾ ਜਿਹੜਾ ਅਸੀਂ ਦੇਖੀਏ, ਉਸ ਤੋਂ ਬਾਅਦ ਵੀ ਜੇ ਅਸੀਂ ਦੇਖੀਏ ਤਾਂ ਨੱਬੇ ਤੋਂ ਲੈ ਕੇ ਬਾਨਵੇਂ ਤੋਂ ਤੇਈ ਤੱਕ ਜਿਹੜੇ ਇਹ ਵੀਹ ਤੇ ਦਸ ਤੀਹ ਸਾਲ ਨੇ, ਇਹ ਤੀਹ ਸਾਲ 'ਚ ਪੰਦਰਾਂ ਸਾਲ ਸਰਕਾਰ ਰਹੀ ਹੈ Congress ਦੀ, ਪੰਦਰਾਂ ਸਾਲ ਹੀ ਰਹੀ ਹੈ Akali Dal ਦੀ, ਅਕਾਲੀ BJP. ਇਹਨਾਂ ਨੇ ਕੀ ਕਰਿਆ ਉਹਦੇ 'ਚ? ਸੁਪਰੀਮ ਕੋਰਟ ਦਾ ਫੈਸਲਾ ਹੋਇਆ, ਸੁਪਰੀਮ ਕੋਰਟ ਦੇ ਫੈਸਲੇ ਨੂੰ ਚੁਣੌਤੀਆਂ ਵਿੱਚ ਵਿਚਾਲਾ ਤੇ ਦੋ ਹਜ਼ਾਰ ਚਾਰ ਜਿਹੜਾ ਫੈਸਲਾ ਉਹਨੂੰ ਚੁਣੌਤੀ ਦੇਣੀ, ਫਿਰ Termination of Water Agreements Act ਪਾਤਾ, ਪਾਸ ਕਰਤਾ। ਸਾਰਿਆਂ ਨੇ ਰਲ ਕੇ ਕਰਿਆ ਸੀ, ਸਭ ਨੂੰ ਪਤਾ ਸੀ ਵੀ ਇਸ 'ਚ, ਅਹ, ਨਹੀਂ ਠੀਕ ਨਹੀਂ ਹੈ ਕਾਨੂੰਨ, ਐ ਨਹੀਂ ਬਣਾਇਆ ਜਾ ਸਕਦਾ, ਤੁਸੀਂ ਇੱਕ ਤਰਫਾ ਨਹੀਂ ਕੁਛ ਵੀ ਕਰ ਸਕਦੇ ਜਦ ਕਈ ਤਰੀਕੇ ਗੱਲਬਾਤ ਹੈ, ਚਾਹੇ ਉਹ ਸੱਚੀ ਹੈ ਚਾਹੇ ਝੂਠੀ ਹੈ, ਚਾਹੇ ਗਲਤ ਹੈ ਚਾਹੇ ਠੀਕ ਹੈ। ਫਿਰ ਬਾਦਲ ਸਾਹਿਬ ਨੇ ਕਹਿਤਾ ਵੀ ਤੁਸੀਂ ਜ਼ਮੀਨ ਤੇ ਕਬਜ਼ਾ ਕਰ ਲਓ।
ਉਹ ਜ਼ਮੀਨ 'ਤੇ ਕਬਜ਼ਾ ਕਰਵਾਤਾ। ਉਹ ਕੋਈ ਇਸ ਤਰ੍ਹਾਂ ਕਾਗਜ਼ਾਂ 'ਚ ਕਈਆਂ ਨੇ ਟਰਾਂਸਫਰ ਕਰਤੀ, ਕਈਆਂ ਨੇ ਨਹੀਂ ਕਰਤੀ, ਕਈਆਂ ਨੇ ਉਹ ਐਡੀ ਵੱਡੀ ਡੂੰਘੀ ਨਹਿਰ ਉਹ ਕਿੱਥੇ ਹੋਣਾ ਸੀ। ਸੋ ਇਹ ਸਾਰੇ ਦੋਸ਼ੀ ਨੇ ਅਤੇ ਹੁਣ ਵੀ ਇਹ ਇੱਕ ਦੂਜੇ ਦੇ ਨਾਲ ਨੂਰਾ ਕੁਸ਼ਤੀ ਕਰ ਰਹੇ ਨੇ। ਕਾਂਗਰਸੀ ਕਹਿੰਦੇ ਨੇ ਜੀ ਇਹ ਆਪਦੇ ਹਿੱਤਾਂ ਨੂੰ ਇਹ ਭਗਵੰਤ ਮਾਨ ਵੇਚ ਆਇਆ ਉੱਥੇ ਸੁਪਰੀਮ ਕੋਰਟ 'ਚ, ਇਹ ਪਲੀਡ ਨਹੀਂ ਕਰ ਸਕੇ। ਅਕਾਲੀ ਵੀ ਇਹੀ ਕਹਿੰਦੇ ਨੇ। ਉਹਨੂੰ ਪੁੱਛੋ ਤੁਸੀਂ ਪਲੀਡ ਕਰਾ ਦੇਣੇ ਸੀ, ਸਰਕਾਰ ਨਹੀਂ ਪਲੀਡ ਕਰ ਸਕਦੀ, ਤੁਸੀਂ ਪ੍ਰਾਈਵੇਟ ਵਕੀਲ ਖੜ੍ਹਾ ਕਰ ਸਕਦੇ ਸੀ ਕਿ ਜੀ ਸਾਡੇ ਹਿੱਤ ਨੇ Punjab ਦੇ, ਅਸੀਂ ਵੀ ਖੜ੍ਹਾ ਹੋਣਾ ਹੈ। ਤੁਸੀਂ ਪਾਰਟੀ ਬਣ ਜਾਂਦੇ, ਤੁਹਾਨੂੰ ਕਿਸੇ ਨੇ ਰੋਕਿਆ ਸੀ? ਸੋ ਇਹ ਕੀ ਕਰ, ਬਾਕੀ ਜਦ ਤੁਸੀਂ ਸਰਕਾਰ ਸੀ ਉਦੋਂ ਤੁਸੀਂ ਕੀ ਕਰਿਆ? ਸੁਪਰੀਮ ਕੋਰਟ ਨੇ ਤਾਂ ਕਿੰਨੀ ਦੇਰ ਦਾ ਫੈਸਲਾ ਦਿੱਤਾ। ਅਕਾਲੀ ਸਰਕਾਰ ਵੇਲੇ ਤੇ ਅਸੀਂ ਤੇ ਅਠਾਨਵੇਂ ਨੜਿਨਵੇਂ ਵਿੱਚ ਵੀ ਭਾਈ ਇਹ ਤਾਂ ਤੁਸੀਂ ਨਹਿਰ ਬਣਾਉਣੀ ਪਊਗੀ। ਉਦੋਂ ਅਕਾਲੀ ਕੀ ਕਰਦੇ ਰਹੇ? ਅਕਾਲੀ BJP ਦੀ ਸਰਕਾਰ ਸੀ, ਫੈਸਲਾ ਉਹਨਾਂ ਨੇ ਦਿੱਤਾ ਸੀ ਵੀ ਨਹਿਰ ਤਾਂ ਬਣਾਉਣੀ ਪਊਗੀ। ਹੁਣ ਜੇ ਉਹਨਾਂ ਨੇ ਫੈਸਲਾ ਸੁਪਰੀਮ ਕੋਰਟ ਨੇ ਇਸ ਗੱਲ ਦਾ ਦਿੱਤਾ ਕਿ ਪਹਿਲਾਂ ਨਹਿਰ ਬਣਾਓ, ਪਾਣੀ ਦਾ ਬਾਅਦ 'ਚ ਫੈਸਲਾ ਕਰਾਂਗੇ, ਉਦੋਂ ਇਹਨਾਂ ਨੇ ਐਜੀਟੇਸ਼ਨ ਕਿਉਂ ਨਹੀਂ ਕਰੀ? ਊਂ ਤਾਂ ਲੋਕ ਇੰਨੇ ਮਰਵਾਤੇ, ਉਦੋਂ ਕਿਉਂ ਨਹੀਂ ਐਜੀਟੇਸ਼ਨ ਕਰੀ ਕਿ ਜੀ ਨਹਿਰ ਬਣਾਉਣ ਦਾ ਕੀ ਮਤਲਬ ਜਦ ਪਾਣੀ ਦਾ ਜੇ ਫੈਸਲਾ ਨਹੀਂ ਹੋਇਆ? ਤੁਸੀਂ ਕਹਿੰਦੇ ਪਹਿਲਾਂ ਨਹਿਰ ਬਣਾਓ। ਨਹਿਰ ਬਣਾਉਣੀ ਕਾਹਦੇ ਵਾਸਤੇ ਹੈ? ਨਹਿਰ ਤਾਂ ਪਾਣੀ ਵਾਸਤੇ ਬਣਾਉਣੀ ਹੈ। ਜੇ ਕੱਲ੍ਹ ਨੂੰ ਪਾਣੀ ਦੇਣਾ ਹੀ ਨਾ ਪਿਆ, ਫਿਰ ਨਹਿਰ ਦੇ ਉੱਤੇ ਇੰਨਾ ਖਰਚਾ ਕਰਨ ਦੀ ਕੀ ਲੋੜ ਹੈ? ਇੱਕ ਤਾਂ ਇਹ ਗੱਲ ਸੀ ਸਵਾਲ। ਦੂਜਾ ਸਵਾਲ ਇਹ ਨਹੀਂ ਦੱਸਿਆ ਕਿ ਇਹ ਨਹਿਰ ਸਾਡੀ ਜਿਹੜੀ ਹੈ ਇਹ ਪੰਜਾਬੀਆਂ ਦੇ ਬੱਚੇ ਖਾਨੀ ਨਹਿਰ ਹੈ, ਇਹਨੇ ਬਹੁਤ ਸਾਰੇ ਲੋਕ ਮਰਵਾਤੇ। ਨਹਿਰ ਕਰਕੇ ਕਿੰਨੇ ਮਜ਼ਦੂਰ ਮਾਰੇ ਗਏ, ਬੀਬੀਐਮਬੀ ਦਾ ਚੇਅਰਮੈਨ ਮਾਰਿਆ ਗਿਆ, ਇੰਜੀਨੀਅਰ ਮਾਰੇ ਗਏ, ਆਮ ਲੋਕ ਮਾਰੇ ਗਏ। ਅਤੇ ਤੁਸੀਂ ਐਡੀ ਜਿਹੜੀ ਐਡੀ ਖੂਨੀ ਨਹਿਰ ਹੈ, ਔਰ ਉਹ ਨਹਿਰ ਤਾਂ ਹੁਣ ਹੈ ਹੀ ਨਹੀਂ ਪ੍ਰੈਕਟੀਕਲੀ। ਜੋ ਨਹਿਰ ਨਾ ਵੀ ਪੂਰੀ ਹੁੰਦੀ, ਥੋੜ੍ਹੀ ਬਹੁਤੀ ਪੂਰੀ ਹੈ, ਪੂਰੀ ਪਾਰੀ ਕੋਈ ਨਹੀਂ ਹੈਗੀ ਹੈ ਨਹਿਰ ਉਹ, ਪਰ ਉਹ ਨਹਿਰ ਹੁਣ ਕੰਮ ਦੀ ਹੋਈ ਨਹੀਂ। ਜਿਹੜੀ ਨਹਿਰ ਨੂੰ ਤੀਹ ਸਾਲ ਹੋ ਗਏ, ਜਿਹੜੀ ਨਹਿਰ 'ਚ ਪਾਣੀ ਨਾ ਵਗੇ ਉਹ ਨਹਿਰ ਠੀਕ ਨਹੀਂ ਰਹਿੰਦੀ ਹੁੰਦੀ। ਇਹ 'ਚ ਹੁਣ ਪਾਣੀ ਵਗ ਹੀ ਨਹੀਂ ਸਕਦਾ ਜੇ ਜੋ ਵਗਾਉਣਾ ਵੀ ਚਾਹਣ। ਇਹ ਜਿਹੜਾ ਰੌਲਾ ਪਾਇਆ ਜਾਂਦਾ ਨਾ ਵੀ ਹਰਿਆਣੇ ਦਾ ਪਾਰਟ ਰਹਿੰਦਾ ਹੈ, ਮੈਨੂੰ ਨਹੀਂ ਪਤਾ ਇਹ ਕਿਹੜੇ ਇੰਜੀਨੀਅਰ ਨੇ, ਕਿਹੜੇ ਕੀ ਕਹਿੰਦੇ ਨੇ। ਇਹ ਇੰਜੀਨੀਅਰ ਕਹਿਣ ਨਾ ਬਾਬਰ ਕਿ ਵੀ ਹਾਂ ਜੀ ਤੀਹ ਸਾਲ ਦੀ ਪੁਰਾਣੀ ਨਹਿਰ ਜਿਹਦੇ 'ਚ ਪਾਣੀ ਨਾ ਵਗਿਆ ਹੋਵੇ ਉਹ 'ਚ ਪਾਣੀ ਚੱਲ ਸਕਦਾ ਅਤੇ ਟੁੱਟੇਗੀ ਨਹੀਂ। ਇਹ ਤਾਂ ਜੁੱਤਾ ਜੇ ਆਪਾਂ ਨਾਲ ਨਵਾਂ ਲੈ ਕੇ ਰੱਖ ਦਈਏ ਨਾ, ਪਾਈਏ ਨਾ, ਉਹ ਵੀ ਖਰਾਬ ਹੋ ਜਾਂਦਾ। ਇੱਦਾਂ ਹੀ ਜਿਹੜੀ ਚੀਜ਼ ਨੂੰ ਵਰਤੋਂ 'ਚ ਨਾ ਲਿਆਓ, ਇਹਨੂੰ ਅਸੀਂ ਕਹਿੰਦੇ ਡਿਸਯੂਜ਼ ਟਰੋਫੀ, ਬਿਨਾਂ ਵਰਤੇ ਉਹ ਖਰਾਬ ਹੋ ਜਾਂਦੀ ਹੈ। ਘਰ ਨੂੰ ਬੰਦ ਕਰਕੇ ਛੱਡ ਦਿਓ, ਉਹ ਤੁਹਾਨੂੰ ਪਤਾ ਹੀ ਹੈ ਖਰਾਬ ਹੋਇਆ। ਇਹ ਥੋੜ੍ਹਾ ਵੀ ਹੈ, ਕੱਪੜਾ ਤੁਸੀਂ ਸੰਦੂਕ 'ਚ ਰੱਖੀ ਕੋ ਵੀਹ ਸਾਲਾਂ ਬਾਅਦ ਉਹ ਬੋਦਾ ਹੋ ਜਾਂਦਾ। ਇੱਦਾਂ ਹੀ ਇਹ ਨਹਿਰ ਜਿਹੜੀ ਹੈ ਇਹਦੇ 'ਚ ਪਾਣੀ ਤਾਂ ਵਗਿਆ ਨਹੀਂ, ਬਲਕਿ ਜਿਹੜੀਆਂ ਹੋਰ ਕੁਦਰਤੀ ਜਿਹੜੇ ਆਪਾਂ ਕਹਿੰਦੇ ਹਾਂ ਮੌਸਮੀ ਹਾਲਤਾਂ ਹੁੰਦੀਆਂ ਨੇ, ਕਦੇ ਹਨੇਰੀਆਂ ਆ ਗਈਆਂ, ਕਦੇ ਝੱਖੜ ਆ ਗਏ, ਉਹਨਾਂ ਰਾਹੀਂ ਉਹਦੇ ਵਿੱਚ ਗੜਬੜ ਪੈਦਾ ਹੁੰਦੀ ਹੈ। ਸੋ ਇਹ ਨਹਿਰ ਕੰਮ ਦੀ ਨਹੀਂ, ਨਾ ਇਹਦੇ 'ਚੋਂ ਪਾਣੀ ਵਗ ਸਕਦਾ, ਨਾ ਵਗਣਾ। ਇਹ ਹੁਣ ਇਹ ਉੱਥੇ ਵੀ ਨਹੀਂ ਜੀ ਥੋੜ੍ਹਾ ਜਿਹਾ ਖੇਤਰ ਰਹਿੰਦਾ ਉਹ ਜੀ ਦਸ ਪੰਜ ਕਿਲੋਮੀਟਰ ਦਾ ਰਹਿੰਦਾ, ਸੱਤ ਕਿਲੋਮੀਟਰ, ਦਸ ਕਿਲੋਮੀਟਰ ਜੀ ਹਰਿਆਣੇ ਦੇ ਨਾਲ ਜੋੜੋ ਜੀ। ਇਹ ਸਭ ਮੈਨੂੰ ਐਂ ਲੱਗਦਾ ਹੈ ਵੀ ਕੋਈ ਬਿਨਾਂ ਸਰਵੇਖਣ ਕਰੇ, ਬਿਨਾਂ ਨਹਿਰ ਦੀ ਕਪੈਸਿਟੀ ਦੇਖੇ। ਹਮੇਸ਼ਾ ਜਦ ਜਿਹੜੇ ਇੰਜੀਨੀਅਰ ਹੁੰਦੇ ਨੇ ਨਾ, ਇਹ ਕਹਿੰਦੇ ਨੇ ਇਹ ਨਾ ਵਿਗਿਆਨਕ ਹਿਸਾਬ ਲਾਉਂਦੇ ਨੇ। ਜਦ ਵੀ ਕੋਈ ਜੇ ਕੋਈ ਨਹਿਰ ਖੋਦਣੀ ਹੈ ਜਿਵੇਂ, ਉਹ ਦੇਖਣਗੇ ਵੀ ਕਿੰਨੀ ਡੂੰਘੀ ਨਹਿਰ ਖੋਦ ਸਕਦੇ ਹਾਂ ਤਾਂ ਕਿ ਗੜਬੜ ਨਾ ਹੋਵੇ ਧਰਤੀ ਨੂੰ।
ਪਾਣੀ ਇਹਦੇ 'ਚ ਠੀਕ ਚੱਲਦਾ ਹੋਵੇ, ਪਾਣੀ ਚੱਲਦੇ ਹੋਏ ਕਿਤੇ ਆਲੇ ਦੁਆਲੇ ਦੀ ਧਰਤੀ ਨੂੰ ਗੜਬੜ ਨਾ ਕਰੇ, ਕਿੰਨੀ ਮੋਟੇ ਇਹਦੇ ਕਿਨਾਰੇ ਹੋਣੇ ਚਾਹੀਦੇ ਨੇ, ਕਿੰਨੀ ਸਪੀਡ 'ਤੇ ਪਾਣੀ ਜਾਣਾ, ਇਹ ਸਾਰਾ ਕੁਛ ਹਿਸਾਬ ਲਾਇਆ ਜਾਂਦਾ। ਕੋਈ ਐਂ ਨਹੀਂ ਐਵੇਂ ਊਈਂ ਵੀ ਖਾਲਾ ਕੱਢਣਾ, ਚੱਲ ਕੱਢ ਦਿਓ, ਦੇਖੀ ਜੋ ਕਢਾ ਕਰ ਦਿਓ।
ਇਹਦੇ 'ਚ ਇਹ ਵੀ ਹੈ ਕਿ ਹੁਣ ਜਿਵੇਂ ਕੋਰਟ ਨੇ ਕਿਹਾ ਕਿ ਇੱਕ ਸਰਵੇਖਣ ਟੀਮ ਭੇਜਾਂਗੇ, ਜਿਹੜੀ ਸਰਵੇਖਣ ਟੀਮ ਜਾ ਕੇ ਸਾਰਾ ਸਰਵੇ ਕਰੇਗੀ। ਹਾਲਾਂਕਿ ਇਹਦੇ 'ਤੇ ਸਿਆਸੀ ਬਿਆਨ ਵੱਖੋ ਵੱਖਰੇ ਨੇ, ਕਹਿੰਦੇ Punjab ਵੜ ਕੇ ਵਿਖਾਓ, ਤੁਹਾਨੂੰ ਤੁਸੀਂ ਕਰਕੇ ਵਿਖਾਓ, ਅਸੀਂ ਫਿਰ ਦੱਸਾਂਗੇ ਕੀ ਹੋਊਗਾ। ਇਹ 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 ਜਿਹੜੀ ਸਰਵੇਖਣ ਟੀਮ ਆ ਫਿਰ ਇਹ ਕਿਵੇਂ?
ਇਹ ਮੈਂ ਆਉਣਾ ਪਹਿਲਾਂ ਪਹਿਲਾਂ ਆਪਾਂ ਗੱਲ ਨੂੰ ਜਿੰਨਾ ਚਿਰ ਜਿਹੜੀ ਗੱਲ ਥੋੜ੍ਹੀ ਜਿਹੀ ਕਾਹਲੇ ਨਾ ਪਵੋ, ਇਹ ਗੱਲ ਸਮਝਣ ਦੀ ਲੋੜ ਆ ਵੀ ਇਹ ਨਹਿਰ ਚੱਲ ਹੀ ਨਹੀਂ ਸਕਦੀ। ਇਹ ਹੁਣ ਕਰਵਾ ਲੈਣ, ਸਰਵੇਖਣ ਕਾਹਦਾ ਕਰਾਉਣਾ? ਸਰਕਾਰ ਸੁਪਰੀਮ ਕੋਰਟ ਉੱਦਾਂ ਹੀ ਕਹਿ ਦਿੰਦੀ, ਪਹਿਲਾਂ ਇਹ ਦੇਖੋ ਇੰਜੀਨੀਅਰਾਂ ਨੂੰ ਕਹਿ ਦਿੰਦੀ ਵੀ ਇਹ ਨਹਿਰ ਕੰਮ ਦੀ ਹੈ ਵੀ ਨਹੀਂ, ਤਾਂ ਫਿਰ ਸਾਰੀ ਬਣਾਉਣੀ ਪਊ ਨਾ ਦੁਬਾਰਾ। ਦੂਜੀ ਗੱਲ, ਜਿਹੜੀ ਜ਼ਮੀਨ ਉਹਨਾਂ ਨੂੰ ਦੇਤੀ ਉਹਦਾ ਕੀ ਬਣੂਗਾ? ਉਹ ਇਲੀਗਲੀ ਦਿੱਤੀ ਹੈ, ਪਰ ਦਿੱਤੀ ਤਾਂ ਹੋਈ ਹੈ ਨਾ, ਕਬਜ਼ਾ ਤਾਂ ਹੈਗਾ। ਮੰਨ ਲਓ ਉੱਥੇ ਕਿਸਾਨ ਬਹਿ ਜਾਂਦੇ ਨੇ, ਫਿਰ ਸਰ ਕੋਰਟ ਕਹੂਗੀ ਗੋਲੀਆਂ ਚਲਾ ਦਿਓ ਇਹਨਾਂ 'ਤੇ, ਜ਼ਮੀਨ 'ਤੇ ਕਬਜ਼ਾ ਕਰ ਲੈਂਦੇ ਨੇ ਕਿਸਾਨ, ਬਾਦਲ ਸਾਹਿਬ ਨੇ ਕਬਜ਼ਾ ਕਰਾ ਹੀ ਦਿੱਤਾ ਸੀ, ਉਹ ਬਹਿ ਜਾਂਦੇ ਵੀ ਅਸੀਂ ਨਹੀਂ ਜਾਂਦੇ ਜੀ, ਆਹ ਬੱਚੇ ਬੈਠੇ ਨੇ ਸਾਡੇ, ਮਾਰ ਦਿਓ ਗੋਲੀ, ਫਿਰ ਕੀ ਕਰੇਗੀ ਜੀ? ਸੋ ਇਹ ਗੱਲ ਨੂੰ ਇੱਕ ਸਿਆਣਪ ਨਾਲ ਲੈਣ ਦੀ ਲੋੜ ਹੈ। ਐ ਨਹੀਂ ਆ ਵੀ ਹੁਕਮ ਕਰਕੇ ਕੰਮ ਚੱਲਦੇ ਹੁੰਦੇ ਨੇ, ਹੁਕਮ ਕਰਨੇ ਹੋਰ ਚੀਜ਼ ਹੁੰਦੀ ਹੈ। ਹੁਕਮ ਦੇ ਵਿੱਚ ਇੱਕ ਪਿੱਛੇ ਜਿਹੜੀ ਹੁੰਦੀ ਹੈ ਉਹ ਉਹਦੇ ਪਿੱਛੇ ਇੱਕ ਜਿਹਨੂੰ ਆਪਾਂ ਕਹਿੰਦੇ ਮਰਿਆਦਾ ਜ਼ਰੂਰੀ ਹੁੰਦੀ ਹੈ, ਕੋਈ ਕਾਨੂੰਨ ਜ਼ਰੂਰੀ, ਨਹਿਰ ਬਣਾਉਣਾ ਜ਼ਰੂਰੀ ਹੈ, ਇਹਦੇ ਪਿੱਛੇ ਕੋਈ ਕਾਨੂੰਨ ਨਹੀਂ, ਇਹਦੇ ਪਿੱਛੇ ਇੱਕ ਜਿੱਦ ਹੈ। ਉਹ ਜਿੱਦ ਕੀ ਹੈ ਕਿ ਜੇ ਸੁਪਰੀਮ ਮਾਨਯੋਗ ਸੁਪਰੀਮ ਕੋਰਟ ਨੇ ਫੈਸਲਾ ਕਰਤਾ, ਇਹਨੂੰ ਲਾਗੂ ਕਰਨਾ ਪਊਗਾ। ਮਾਨਯੋਗ ਸੁਪਰੀਮ ਕੋਰਟ ਨੇ ਫੈਸਲਾ ਕਰਿਆ, ਮਾਨਯੋਗ ਸੁਪਰੀਮ ਕੋਰਟ ਇਹ ਵੀ ਤਾਂ ਦੇਖ ਸਕਦੀ ਹੈ ਵੀ ਜਦ ਉਦੋਂ ਫੈਸਲਾ ਕਰਿਆ ਸੀ ਉਦੋਂ ਹਾਲਤ ਕੀ ਸੀਗੀ, ਜਿਹੋ ਜਿਹੀ ਵੀ ਸੀ, ਵੀ ਕੀ ਨਹਿਰ ਬਣਾਉਣ ਦਾ ਕੋਈ ਇਹਦਾ ਉਹਦਾ ਕੋਈ ਉਦੇਸ਼ ਹੈਗਾ। ਮਾਨਯੋਗ ਸੁਪਰੀਮ ਕੋਰਟ ਨੂੰ ਆਪ ਹੀ ਇਹ ਸਮੀਖਿਆ ਕਰ ਲੈਣੀ ਚਾਹੀਦੀ ਹੈ, ਆਪਦੀ ਆਪਦੇ ਫੈਸਲੇ ਦੀ ਸਮੀਖਿਆ ਕਰਨ ਤੋਂ ਤਾਂ ਕਿਸੇ ਨੇ ਨਹੀਂ ਰੋਕਿਆ। ਸੋ ਮਾਨਯੋਗ ਸੁਪਰੀਮ ਕੋਰਟ ਦੀ ਸਮੀਖਿਆ ਕਰ ਲਵੇ। ਅਗਲੀ ਗੱਲ, ਉੱਨੀ ਸੌ ਬਿਆਸੀ ਅਪ੍ਰੈਲ 'ਚ ਇਹਦਾ ਟੱਕ ਲੱਗ ਗਿਆ ਸੀ, ਉੱਨੀ ਸੌ ਬਿਆਸੀ ਤੋਂ ਲੈ ਕੇ ਅੱਜ ਦੋ ਹਜ਼ਾਰ ਤੇਈ ਹੋ ਗਿਆ, ਠੀਕ ਹੋ ਗਿਆ, ਇਕਤਾਲੀ ਸਾਲ ਇਸ ਨਹਿਰ ਬਣੀ ਨਹੀਂ, ਅਤੇ ਹੁਣ ਜੇ ਦੋ ਸਾਲ ਸਾਲ ਨਹੀਂ ਬਣੇਗੀ ਤਾਂ ਕੀ ਪਹਾੜ ਗਿਰਦਾ? ਜੋ ਵੀ ਉਹਦੇ 'ਚ ਜਾਣਾ ਸੀ ਪਾਣੀ ਜਾਣਾ ਨਹੀਂ ਜਾਣਾ, ਨਹਿਰ ਬਣਾਉਣਾ ਇਟਸੈਲਫ ਹੀ ਆਪਣੇ ਆਪ ਹੀ, ਨਹਿਰ ਦੀ ਕੀ ਲੋੜ ਹੈ? ਤੁਸੀਂ ਨਹਿਰ ਦਾ ਵੀ ਨਹੀਂ ਨਹੀਂ ਨਹਿਰ ਬਣਾਓ, ਸਰਵੇਖਣ ਕਰਾਂਗੇ, ਟੀਮਾਂ ਭੇਜਾਂਗੇ, ਸੀਟ ਇੱਕ ਵਾਰੀ ਇਹਨਾਂ ਨੇ ਸੀ ਪੀ ਡਬਲਯੂ ਡੀ ਨੂੰ ਵੀ ਕਿਹਾ ਸੀ ਤੁਸੀਂ ਬਣਾਓ ਦੋ ਹਜ਼ਾਰ ਚਾਰ 'ਚ, ਉਹ ਨਹਿਰ ਨਾ ਬਣਨੀ ਹੈ, ਨਾ ਬਣੀ ਹੈ। ਇਹ ਮੈਨੂੰ ਐਂ ਲੱਗਦਾ ਵੀ ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਕਿਤੇ ਨਾ ਕਿਤੇ ਕੋਈ ਐਸੀ ਗੱਲ ਚੱਲ ਰਹੀ ਹੈ ਜਿਹੜੀ ਗੱਲ ਕਿ ਜੇ ਉੱਥੇ ਇੱਕ ਫਰੀ ਪਤਾ ਨਹੀਂ ਲਿਆ ਨਹੀਂ ਲਿਆ ਇਹਨਾਂ ਨੇ, ਸਾਹਮਣੇ ਨਹੀਂ ਆਉਂਦੀ ਨਾ ਸਾਰੀ ਗੱਲ ਤਾਂ, ਵੀ ਜੇ ਤੁਸੀਂ ਪਹਿਲਾਂ ਸਰਵੇਖਣ ਉਂਝ ਕਰਾ ਲਓ ਵੀ ਇਹ ਨਹਿਰ ਕੰਮ ਦੀ ਹੈਗੀ ਹੈ। ਉਹ ਕਹਿੰਦੇ ਸੀ ਸਰਵੇਖਣ ਕਰਾਉਣਾ ਕਿੰਨੇ ਥਾਂ 'ਚ ਨਹਿਰ ਜਿਹੜੀ ਹੈ ਲੋਕਾਂ ਨੇ ਪੂਰਤੀ, ਕਿੰਨੇ ਥਾਂ 'ਚ ਨਹਿਰ ਬਣਨੀ ਰਹਿੰਦੀ ਹੈ, ਇਹਦੇ ਨਾਲ ਤਾਂ ਮਸਲਾ ਹੀ ਨਹੀਂ ਹੱਲ ਹੁੰਦਾ।
ਕਿਉਂਕਿ ਨਹਿਰ ਤਾਂ ਉਹ ਅਨੰਦਪੁਰ ਤੋਂ ਪਿੱਛੋਂ ਭਾਖੜਾ ਚੋਂ ਨਿਕਲਦੀ ਹੈ। ਉਹ ਸਾਰੀ ਦੀ ਸਾਰੀ ਨਹਿਰ ਕੰਮ ਹੁੰਦੀ ਹੋਊਗੀ ਤਾਂ ਪਾਣੀ ਵਗੂਗਾ। ਇਹ ਥੋੜ੍ਹਾ ਵੀ ਵਿੱਚੋਂ ਅੱਧਾ ਕਿਲੋਮੀਟਰ ਦਾ ਟੋਟਾ ਖਰਾਬ ਹੈ, ਕੋਈ ਗੱਲ ਨਹੀਂ, ਪਾਣੀ ਵਗੀ ਜਾਊਗਾ। ਇਹ ਕੋਈ ਇਹੋ ਜਿਹੀਆਂ ਸੜਕਾਂ ਨਹੀਂ ਵੀ ਚੱਲ ਤੁਸੀਂ ਮਾੜਾ ਜਿਹਾ ਬਾਈਪਾਸ ਕਰਕੇ ਟੌਲ ਵੀ ਲਈ ਜਾਓਗੇ। ਆਹ ਹੇਰਾ ਫੇਰੀ ਕਰਦੀ ਹੈ ਨਾ ਉਹ ਸਰਕਾਰ, ਜਿਹੋ ਜਿਹੀ ਹੇਰਾ ਫੇਰੀ ਉਹੋ ਜਿਹੀ ਕਰੀ ਜਾਂਦੇ ਨੇ। ਨਾਲੇ ਟੌਲ ਲਾਈ ਰੱਖਦੇ ਨੇ, ਨਾਲੇ ਉਹ ਟੁੱਟੀ ਸੜਕ ਦੇਈ ਜਾਂਦੇ ਨੇ, ਕਹਿੰਦੇ ਜੀ ਅਜੇ ਪੁਲ ਤਾਂ ਬਣਿਆ ਨਹੀਂ, ਕੋਈ ਸਾਈਡ ਤੋਂ ਲੰਘ ਜਾਓ। ਪਰ ਪਾਣੀ ਤਾਂ ਨਹੀਂ ਲੰਘ ਸਕਦਾ। ਸੋ ਇਸ ਕਰਕੇ ਪਾਣੀ ਦਾ ਅਤੇ ਸੜਕ ਦਾ ਫਰਕ ਹੈ। ਸੜਕ 'ਚ ਤੁਸੀਂ ਹੇਰਾਫੇਰੀ ਕਰ ਸਕਦੇ ਹੋ, ਕਿਸੇ ਕੇਂਦਰ ਵਾਲੇ ਟੋਲ ਵੀ ਲਾ ਸਕਦੇ ਹੋ ਅਤੇ ਬਿਨਾਂ ਸੜਕ ਬਣਾਏ ਲੋਕਾਂ ਤੋਂ ਲੁੱਟ ਕਰ ਸਕਦੇ ਹੋ ਲੋਕਾਂ ਦੀ, ਪਰ ਨਹਿਰ 'ਚ ਇਹ ਵੀ ਨਹੀਂ ਕਰ ਸਕਦੇ। ਪਾਣੀ ਤਾਂ ਜਾਣਾ ਕੰਟੀਨਿਊਟੀ 'ਚ। ਸੋ ਇਸ ਕਰਕੇ ਗਲਤ ਹੈ ਜਿਹੜਾ ਸਰਵੇਖਣ ਦੀ ਗੱਲ ਹੁਣ ਕਹੀ ਹੈ ਸੁਪਰੀਮ ਕੋਰਟ ਨੇ। ਮਾਨਯੋਗ ਸੁਪਰੀਮ ਕੋਰਟ ਦਾ ਹੁਕਮ ਕੋਈ ਨਹੀਂ ਮੋੜ ਸਕਦਾ। ਟੀਮਾਂ ਆਉਣਗੀਆਂ, ਪਰ ਇੱਕ ਗੱਲ ਤਾਂ ਪੱਕੀ ਹੁੰਦੀ ਹੈ ਨਾ, ਚਾਹੇ ਕੋਈ ਵੀ ਹੁਕਮਰਾਨ ਹੁਕਮ ਕਰੇ, ਉਹਦੇ ਸੁਪਰੀਮ ਕੋਰਟ ਵੀ ਸ਼ਾਮਲ ਹੈ। ਜੇ ਲੋਕਾਂ ਦੀ ਰੋਜੀ ਰੋਟੀ ਉਹਦੇ ਨਾਲ ਜਾਂਦੀ ਹੋਵੇ ਤਾਂ ਕਈ ਵਾਰ ਲੋਕ ਉਹਦਾ ਵਿਰੋਧ ਕਰ ਦਿੰਦੇ ਨੇ। ਜੇ ਵਿਰੋਧ ਕਰਨਗੇ ਤਾਂ ਖੂਨ ਖਰਾਬਾ ਹੀ ਹੋਏਗਾ। ਕਿ ਜੇ ਮਾਨਯੋਗ ਸੁਪਰੀਮ ਕੋਰਟ ਨੇ ਆਪ ਹੀ ਕਿਹਾ ਸੀ, ਜਦ ਕਿਹਾ ਗਿਆ ਸੀ, ਪਟੀਸ਼ਨ ਪਾਈ ਗਈ ਸੀ ਕਿਸਾਨਾਂ ਦਾ ਧਰਨਾ ਚੁਕਵਾਓ, ਕਿਸੇ ਨੇ ਪਟੀਸ਼ਨ ਪਾਈ ਸੀ, ਤਾਂ ਮਾਨਯੋਗ ਸੁਪਰੀਮ ਕੋਰਟ ਨੇ ਉਸ ਵਕਤ ਕਿਹਾ ਵੀ ਅਸੀਂ ਕਿਸਾਨਾਂ ਦੇ ਖੂਨ ਨਾਲ ਹੱਥ ਨਹੀਂ ਰੰਗਣੇ, ਇਹ ਐਗਜ਼ੈਕਟਿਵ ਕੰਮ ਹੈ, ਤੁਸੀਂ ਆਪੇ ਕਰੋ। ਮੈਨੂੰ ਲੱਗਦਾ ਮਾਨਯੋਗ ਸੁਪਰੀਮ ਕੋਰਟ ਨੂੰ ਹੁਣ ਵੀ ਇਹੀ ਕਹਿਣਾ ਚਾਹੀਦਾ ਕਿ ਦੇਖੋ, ਅਸੀਂ ਹੁਕਮ ਕਰਿਆ ਹੋਇਆ, ਤੁਸੀਂ ਪਹਿਲਾਂ ਆਪਦੇ ਫੈਸਲੇ ਕਰੋ, ਬੈਠ ਕੇ ਬੰਦੇ ਬਣ ਕੇ ਫੈਸਲਾ ਕਰੋ, ਦੋ ਸਾਲ 'ਚ ਕਰੋ, ਟਾਈਮ ਦੇ ਦੇਣ ਜ਼ਿਆਦਾ। ਆ ਚੋਣਾਂ ਵੇਲੇ ਕਿਉਂ ਪੰਗਾ ਪਾਇਆ? ਮਾਨਯੋਗ ਸੁਪਰੀਮ ਕੋਰਟ ਨੂੰ ਇਹ ਵੀ ਪਤਾ ਹੈ ਵੀ ਹਰਿਆਣਾ ਤੇ Punjab ਦਾ ਝਗੜਾ ਪਊਗਾ, ਚਾਹੇ ਨਹਿਰ ਬਣੇ ਨਾ ਬਣੇ, ਉਹ ਤਾਂ ਜਦ ਬਣਨੀ ਹੈ ਬਣਨੀ ਹੈ, ਝਗੜਾ ਤਾਂ ਪਏਗਾ ਨਾ। ਤੇ ਝਗੜਾ ਇਸ ਵੇਲੇ ਖੜ੍ਹਾ ਕਰਨ ਦੀ ਕੀ ਲੋੜ ਹੈ? ਹੁਣ ਤਾਂ ਦੋ ਹਜ਼ਾਰ ਚੌਵੀ ਤੋਂ ਚੋਣ ਹੋਣੀ ਹੈ, ਕੇਂਦਰ ਦਾ ਹਿੱਤ ਹੈ। ਤੇ ਇਸ ਦੇ ਨਾਲ ਇਹ ਵੀ ਲੋਕਾਂ ਦੇ ਮਨ 'ਚ ਆ ਸਕਦਾ ਵੀ ਇਹ ਤਾਂ ਜੀ ਜਾਣਬੁੱਝ ਕੇ Punjab ਤੇ ਹਰਿਆਣਾ ਨੂੰ ਲੜਾਉਣ ਦੀ ਗੱਲ ਕਰੀ ਜਾ ਸਕਦੀ ਹੈ, ਇੱਕ ਪਾਸੇ ਟਰੂਡੋ ਨਾਲ ਝਗੜਾ ਪਾ ਕੇ, ਇੱਕ ਪਾਸੇ ਇੱਥੇ ਖਾਲਿਸਤਾਨ ਦੀ ਗੱਲ ਕਰਕੇ ਹੈਂ, ਅਤੇ ਇੱਕ ਪਾਸੇ ਵੀ ਨਹਿਰ ਦਾ। ਔਰ ਇਹਦੇ ਵਿੱਚੋਂ ਕਿਉਂ ਮੈਨੂੰ ਹਿੱਤ ਲੱਗਦੇ ਨੇ? ਉਹ ਹਿੱਤ ਇਸ ਕਰਕੇ ਲੱਗਦੇ ਨੇ, ਸਾਡੇ ਮਾਨਯੋਗ ਪ੍ਰਧਾਨ ਮੰਤਰੀ ਨੇ ਗੁਜਰਾਤ ਦੇ ਵਿੱਚ ਇਹ ਭਾਸ਼ਣ ਦਿੱਤਾ ਹੈ ਕਿ ਦੇਖੋ, ਹਮਨੇ तो नर्मदा से पानी दे दिया है, लोग तो एक बूंद पानी की देने को तैयार नहीं। ਮਾਨਯੋਗ ਪ੍ਰਧਾਨ ਮੰਤਰੀ ਜੀ ਇਹ ਦੱਸ ਦੇਣ ਵੀ ਨਰਮਦਾ ਚੋਂ ਨੌਨ ਰਿਪੇਰੀਅਨ ਨੂੰ ਕਿੰਨਾ ਪਾਣੀ ਦਿੱਤਾ ਹੈ। ਜਿੰਨਾ ਪਾਣੀ ਨਰਮਦਾ ਚੋਂ ਦਿੱਤਾ ਹੈ, ਜੇ ਉਦੋਂ ਦਸ ਗੁਣਾ ਪਾਣੀ ਸਾਡਾ ਨੌਨ ਰਿਪੇਰੀਅਨ ਨੂੰ ਨਾ ਜਾ ਰਿਹਾ ਹੋਵੇ ਤੇ ਸਾਨੂੰ ਕਹਿ ਦੇਣ। ਮਿਹਣਾ ਸਾਨੂੰ ਦੇ ਰਹੇ ਨੇ, ਪਾਣੀ ਆਪ ਟਿੱਪ ਨਹੀਂ ਦਿੱਤਾ। ਜਾ ਕੇ ਤੇ ਦੇਖੋ ਨਾ ਨਰਮਦਾ ਚੋਂ ਕਿੰਨਾ ਪਾਣੀ ਦਿੱਤਾ, ਕਿਹਨੂੰ ਦਿੱਤਾ। ਸਾਡੇ ਤਾਂ ਸਾਰੇ ਪਾਣੀ ਨੌਨ ਰਿਪੇਰੀਅਨ ਜਾ ਰਿਹਾ। ਹਰਿਆਣਾ ਨਾ ਬਿਆਸ ਦਾ ਨਾ ਰਾਵੀ ਦਾ ਕੋਈ ਰਿਪੇਰੀਅਨ ਨਹੀਂ।
ਛੱਤੀ ਹਜ਼ਾਰ ਏਕੜ ਫੁੱਟ ਪਾਣੀ ਦੇਣਾ। ਉੱਧਰੋਂ ਰਾਜਸਥਾਨ, ਉਹ ਬਿਲਕੁਲ ਹੀ ਰਿਪੇਅਰ ਨਹੀਂ ਕਿਸੇ ਵੀ ਦਰਿਆ ਦਾ, ਉਹਨੂੰ ਪਾਣੀ ਦਿੱਤਾ ਜਾ ਰਿਹਾ। ਦਿੱਲੀ ਨੂੰ ਪਾਣੀ ਦਿੱਤਾ ਜਾ ਰਿਹਾ। ਅਸੀਂ ਦਿੱਲੀ ਨੂੰ ਮੁਫਤ ਦੇ ਰਹੇ ਹਾਂ, ਹਿਮਾਚਲ ਮੁੱਲ ਵੇਚ ਰਿਹਾ ਪੀਣ ਵਾਲਾ ਪਾਣੀ ਵੀ।
ਹੂੰ
ਉਹ ਗੁਜਰਾਤ ਤਾਂ ਪੀਣ ਵਾਲਾ ਪਾਣੀ ਦਿੱਤਾ ਇੱਕ ਥੋੜ੍ਹਾ ਜਿਹਾ। ਅਤੇ ਇਸ ਕਰਕੇ ਜਿੱਥੇ ਜਿੱਥੇ ਮੁਲਕ ਦਾ ਪ੍ਰਧਾਨ ਮੰਤਰੀ ਇਹੋ ਜਿਹੀਆਂ ਗੱਲਾਂ ਕਰਨ ਲੱਗ ਜਾਣ ਹੈਂ, ਤਾਂ ਫਿਰ ਤੁਸੀਂ ਕੀ ਕਹੋਗੇ?
ਹੂੰ
ਫਿਰ ਤਾਂ ਮਤਲਬ ਜਦ ਵਾੜ ਹੀ ਖੇਤ ਨੂੰ ਖਾਣ 'ਤੇ ਤਿਆਰ ਹੋ ਜੇ, ਫਿਰ ਖੇਤ ਦਾ ਰਾਖਾ ਕੌਣ ਹੋਏਗਾ?
ਹੂੰ
ਸੋ ਇਸ ਕਰਕੇ ਰਾਜਨ ਬਣ ਜੇ ਜੇ ਰਹਿਬਰ, ਜੇ ਰਹਿਬਰ ਹੀ ਰਾਜਨ ਬਣ ਜਾਏਗਾ ਤਾਂ ਫਿਰ ਉਸ ਡੋਡੀ ਨੂੰ ਕੋਈ ਬਚਾ ਨਹੀਂ ਸਕਦਾ, ਉਹਨੇ ਲੁੱਟਿਆ ਹੀ ਜਾਣਾ।
ਹੂੰ
ਸੋ ਇਸ ਕਰਕੇ ਮੈਨੂੰ ਐਂ ਲੱਗਦਾ ਉਹ ਜਿਵੇਂ ਕਹਿੰਦੇ ਨੇ ਕਹਾਰਾਂ ਨੇ ਲੁੱਟ ਲਈ ਡੋਡੀ ਤੇਰੀ, ਇਹ ਸਾਡੇ ਮੁਲਕ ਨੂੰ ਸਾਡੇ ਆਗੂਆਂ ਨੇ ਲੁੱਟ ਲਿਆ, ਸਾਡੇ ਨੇਤਾਵਾਂ ਨੇ ਲੁੱਟ ਲਿਆ, ਸਾਡੇ ਨੇਤਾਵਾਂ ਨੇ ਲੜਾਤਾ ਲੋਕਾਂ ਨੂੰ ਆਪਸ ਵਿੱਚ।
ਹੂੰ
ਨੇਤਾਵਾਂ ਨੂੰ ਸਿਰਫ ਆਪਦੀ ਨੇਤਾਗਿਰੀ ਚਾਹੀਦੀ ਹੈ, ਆਪਦੀ ਤਾਕਤ ਚਾਹੀਦੀ ਹੈ। ਉਹਨਾਂ ਨੂੰ ਇਹ ਪਤਾ ਹੋਣ ਦੇ ਬਾਵਜੂਦ ਕਿ ਤਾਕਤ ਵੀ ਤਾਂ ਹੀ ਹੈ ਜੇ ਦੇਸ਼ ਹੈ।
ਹੂੰ
ਜੇ ਦੋ ਲੋਕ ਹੀ ਅੱਡੋ ਫਾਟੀ ਹੋ ਗਏ, ਲੋਕ ਹੀ ਲੜ ਪਏ, ਤੁਹਾਡੀ ਤਾਕਤ ਕਾਹਦੀ ਰਹਿਣੀ ਹੈ? ਤੁਹਾਨੂੰ ਪੁੱਛਣਾ ਕਿਹਨੇ ਹੈ?
ਬਿਲਕੁਲ। ਹੂੰ
ਚਾਹੇ ਕੇਂਦਰ ਹੈ ਚਾਹੇ ਇੱਥੇ ਹੈ। ਆਪਾਂ ਦੇਖਿਆ ਹੀ ਹੈ ਦਿੱਲੀ 'ਚ ਜੋ ਕੁਛ ਸਿੱਖਾਂ ਦਾ ਇੰਨਾ ਕਤਲੇਆਮ ਹੋਇਆ, ਮੈਂ ਸਟੇਟ ਨਾਂ ਦੀ ਤਾਂ ਕੋਈ ਚੀਜ਼ ਨਹੀਂ ਰਹੀ ਸੀ, ਇਹ ਤਾਂ ਮੰਨਣ ਵਾਲੀ ਗੱਲ ਹੈ।
ਹੂੰ
ਸੋ ਇਸ ਕਰਕੇ ਜਦ ਤੁਸੀਂ ਰਾਜ ਕਦੇ ਕਾਨੂੰਨ ਨਾਲ ਨਹੀਂ ਕਰਿਆ ਜਾਂਦਾ ਹੁੰਦਾ, ਰਾਜ ਕਰਿਆ ਜਾਂਦਾ ਹੈ ਲੋਕਾਂ ਦੀ ਸਹਿਮਤੀ ਨਾਲ।
ਹੂੰ
ਕਾਨੂੰਨ ਦੇ ਬਾਰੇ ਇੱਕ ਮਸ਼ਹੂਰ ਲਾਈਨ ਹੈ, ਕਾਨੂੰਨ ਕੀ ਹੈ? ਡੰਡਾ ਹੈ। ਕਹਿੰਦੇ ਡੰਡਾ ਪੀਰ ਹੈ ਵਿਗੜਿਆਂ ਤਿਗੜਿਆਂ ਦਾ।
ਹੂੰ
ਜਿਹੜੇ ਵਿਗੜੇ ਤਿਗੜੇ ਉਹਨਾਂ ਵਾਸਤੇ ਡੰਡਾ ਸੀ। ਜੇ ਸਾਰਾ ਸੰਸਾਰ ਹੀ ਵਿਗੜ ਜਾਂਦਾ ਹੈ ਫਿਰ ਡੰਡਾ ਕੀ ਕਰੂ?
ਹੂੰ
ਜੇ ਸਾਰਾ ਤਲਾਬ ਹੀ ਗੰਧਲਾ ਹੋ ਗਿਆ ਫਿਰ ਉਹਦੀ ਜਾਲ ਲਾ ਕੇ ਤੁਸੀਂ ਕਿਵੇਂ ਸਾਫ਼ ਕਰ ਦੋਗੇ? ਫਿਰ ਤਾਂ ਸਾਰਾ ਪਾਣੀ ਬਦਲਣਾ ਪਊ।
ਹੂੰ
ਸੋ ਇਸ ਕਰਕੇ ਅੱਜ ਜਿਹੜੀ ਸਮੱਸਿਆ ਸਾਡੇ ਮੁਲਕ 'ਚ ਹੈ ਉਹ ਇਹ ਹੈ ਕਿ ਲੋਕਾਂ ਦਾ ਏਕਾ ਤੁਸੀਂ ਤੋੜਤਾ, ਲੋਕਾਂ ਨੂੰ ਤੁਸੀਂ ਲੜਾਉਣਾ ਚਾਹੁੰਦੇ ਹੋ। ਪਾਣੀ ਦਾ ਮਸਲਾ ਨਾ ਹਰਿਆਣੇ ਦਾ ਨਾ Punjab ਦਾ, ਵੀਹ ਵਾਰੀ ਲੋਕਾਂ ਨੇ ਆਪਸ ਵਿੱਚ ਗੱਲ ਕਰਕੇ ਵੀ ਦੇਖ ਲਈ ਹੈ। ਤੁਸੀਂ ਜਾਣ ਬੁੱਝ ਕੇ ਖੜ੍ਹਾ ਕਰਕੇ ਆਪਦੀਆਂ ਰੋਟੀਆਂ ਸੇਕਣ ਦੀ ਗੱਲ ਕਰਦੇ ਹੋ। Punjab ਦੀਆਂ ਪਾਰਟੀਆਂ ਵੀ ਉਰੇ ਅਕਾਲੀ BJP ਰਹੀ ਹੈ ਪੰਦਰਾਂ ਸਾਲ ਪਿਛਲੇ ਤੀਹ ਸਾਲਾਂ 'ਚੋਂ, ਅਤੇ Congress ਰਹੀ ਹੈ ਪੰਦਰਾਂ ਸਾਲ।
ਹੂੰ
ਉਦੋਂ ਮਸਲਾ ਹੱਲ ਕਰ ਲੈਂਦੇ, ਸੁਪਰੀਮ ਕੋਰਟ 'ਚ ਉਦੋਂ ਵੀ ਕੇਸ ਚੱਲਦਾ ਸੀ, ਉਦੋਂ ਵੀ ਫੈਸਲੇ ਹੋਏ ਨੇ, ਉਦੋਂ ਕੋਈ ਜਾਇਜ਼ ਫੈਸਲਾ ਕਰ ਲੈਂਦੇ ਨਾ।
ਹੂੰ ਹੂੰ
ਹੁਣ ਮਿਹਣੇ ਦਿੰਦੇ ਨੇ। ਹੁਣ ਇਹਨਾਂ ਨੇ ਅਕਾਲੀਆਂ ਨੇ ਮਿਹਣਾ ਦਿੱਤਾ ਕਿ ਜੀ ਇਹਨਾਂ ਨੇ ਉੱਥੇ ਪਲੀਡ ਨਹੀਂ ਕਰਿਆ, ਠੀਕ ਹੋ ਗਿਆ।
ਹੂੰ
ਕਾਂਗਰਸੀ ਕਹਿੰਦੇ ਅਸੀਂ ਇੱਥੇ ਘਿਰਾਓ ਕਰਨਾ ਮੁੱਖ ਮੰਤਰੀ ਦਾ, ਆਹ ਡੰਗ ਸੋਟਾ ਕਰਨ ਦੀ ਕੱਲ੍ਹ ਤਿਆਰੀ ਵੀ ਸਾਰਾ ਕੁਛ ਰੌਲਾ ਪਾਉਂਦੇ ਨੇ। ਉਹਨੂੰ ਪੁੱਛੋ ਵੀ ਤੁਸੀਂ ਪੰਦਰਾਂ ਸਾਲ ਰਹੇ, ਤੁਹਾਡੇ ਹੁੰਦੇ ਫੈਸਲੇ ਹੋਏ, ਤੁਸੀਂ ਉਦੋਂ ਕੀ ਕਰਿਆ? ਉਦੋਂ ਕਿਹਦਾ ਘਿਰਾਓ ਕਰਿਆ ਸੀ?
ਹੂੰ
ਦਿੱਲੀ ਦੇ ਵਿੱਚ ਯੂਪੀਏ ਦੀ ਸਰਕਾਰ ਵੀ ਰਹੀ ਹੈ। ਜਦ ਉੱਥੇ ਦਿੱਲੀ 'ਚ ਯੂਪੀਏ ਦੀ ਸਰਕਾਰ ਸੀ, ਇੱਥੇ Punjab 'ਚ Congress ਦੀ ਸਰਕਾਰ ਰਹੀ ਹੈ ਦੋ ਤਿੰਨ ਸਾਲ।
ਹੂੰ
ਜਦ ਉੱਥੇ ਐਨ ਡੀ ਏ ਦੀ ਸਰਕਾਰ ਸੀ, ਇੱਥੇ ਅਕਾਲੀ BJP ਸਰਕਾਰ ਰਹੀ ਹੈ, ਫਿਰ ਉਦੋਂ ਕਰਾ ਲੈਂਦੇ ਨਾ ਕੁਛ।
ਬਿਲਕੁਲ। ਹੂੰ।
ਚੌਦਾਂ ਤੋਂ ਸਤਾਰਾਂ ਤੱਕ ਐਨ ਡੀ ਏ ਦੀ ਸਰਕਾਰ ਉੱਤੇ ਸੀ, ਥੱਲੇ ਉਰੇ ਅਕਾਲੀ BJP ਸੀਗੀ, ਠੀਕ ਹੈ ਨਾ।
ਹੂੰ। ਅਕਾਲੀ। ਹੂੰ।
ਸੋ ਜੇ ਤੁਸੀਂ ਉਦੋਂ ਤਾਂ ਕੁਛ ਨਹੀਂ ਕਰਾਇਆ, ਨਾ ਉਹ ਸਰਕਾਰ ਤੋਂ ਕਰਾਇਆ, ਨਾ ਹਰਿਆਣੇ 'ਚ ਵੀ ਤੁਹਾਡੀਆਂ ਸਰਕਾਰਾਂ ਸੀਗੀਆਂ, Punjab 'ਚ ਉਦੋਂ ਕਰ ਲੈਂਦੇ ਫੈਸਲਾ।
ਹੂੰ।
ਤੁਸੀਂ ਫੈਸਲਾ ਕਰਿਆ ਨਹੀਂ, ਤੁਸੀਂ ਲੋਕਾਂ ਨੂੰ ਲੜਾਈ ਜਾਂਦੇ ਹੋ, ਲੋਕਾਂ ਨੂੰ ਮਰਵਾਈ ਜਾਂਦੇ ਹੋ। ਇੰਨੇ ਲੋਕ ਮਰ ਚੁੱਕੇ ਆਲਰੇਡੀ।
ਹੂੰ।
ਇਹਦੇ ਵਿੱਚ Punjab ਦੇ ਲੋਕ ਹੀ ਮਰੇ ਨੇ ਨਾ, ਪੰਜਾਬੀ ਮਰੇ ਨੇ।
ਹੂੰ।
ਅਤੇ ਜੇ ਤੁਹਾਨੂੰ Punjab ਦੇ ਲੋਕਾਂ ਹੁਣ ਵੀ ਮਿਹਣੇ ਮਨੀ ਹੋ ਰਹੇ ਨੇ ਇੱਕ ਦੂਜੇ ਨੂੰ, ਜੇ ਉਹ ਭਗਵੰਤ ਮਾਨ ਜੀ ਨੇ ਕਹਿਤਾ, ਉਹਨਾਂ ਨੇ ਕਹਿਤਾ ਅਸੀਂ ਐਂ ਕਰਾਂਗੇ, ਕਾਂਗਰਸੀਆਂ ਨੇ, ਅਕਾਲੀਆਂ ਨੇ ਆਪਦਾ ਕਹਿਤਾ, BJP ਨੇ ਆਪਦਾ ਕਹਿਤਾ। ਪਹਿਲੀ ਗੱਲ ਤਾਂ ਇਕੱਲੇ ਅਕਾਲੀਆਂ ਨੂੰ ਛੱਡ ਕੇ BJP, Congress, ਆਪ, ਇਹ ਸਾਰੇ ਹਰਿਆਣੇ 'ਚ ਕੁਛ ਹੋਰ ਬੋਲਦੇ ਨੇ, ਉਰੇ ਹੋਰ ਬੋਲਦੇ ਨੇ, ਦਿੱਲੀ ਜਾ ਕੇ ਕੁਛ ਹੋਰ ਬੋਲਦੇ ਨੇ।
ਹੂੰ।
ਇਹਨੂੰ ਪੁੱਛੋ ਵੀ ਇਹ ਕੀ ਕਰਦੇ ਹੋ ਤੁਸੀਂ, ਤਮਾਸ਼ਾ ਕਰਦੇ ਹੋ, ਤੁਸੀਂ ਲੋਕਾਂ ਨੂੰ ਬੇਵਕੂਫ ਸਮਝਦੇ ਹੋ?
ਹੂੰ।
ਜਿਹੜੇ ਅਕਾਲੀ ਨੇ, ਅਕਾਲੀਆਂ ਨੇ ਇੰਨੇ ਬੰਦੇ ਮਰਵਾਤੇ ਇਸੇ ਨਹਿਰ ਦੇ ਨਾਂ 'ਤੇ, ਇਸੇ ਅਨੰਦਪੁਰ ਦੇ ਮਤੇ ਦੇ ਨਾਂ 'ਤੇ, ਵੱਧ ਅਧਿਕਾਰਾਂ ਦੇ ਨਾਂ 'ਤੇ, ਨਹਿਰ ਰੋਕੂ ਮੋਰਚਾ। ਇਹਨਾਂ ਨੂੰ ਪੁੱਛੋ ਸੁਖਬੀਰ ਬਾਦਲ ਹੋਰਾਂ ਨੂੰ ਵੀ ਨਹਿਰ ਰੋਕੂ ਮੋਰਚਾ ਲਾਇਆ ਕੀ ਨਹੀਂ ਸੀ ਅਕਾਲੀਆਂ ਨੇ?
ਹੂੰ।
ਉਹਨੂੰ ਫਿਰ ਧਰਮ ਯੁੱਧ ਮੋਰਚੇ 'ਚ ਬਦਲਿਆ, ਫਿਰ ਦਰਬਾਰ ਸਾਹਿਬ 'ਚ ਲੈ ਕੇ ਗਏ ਕਪੂਰੀ ਤੋਂ ਉਠਾ ਕੇ, ਕੰਮ ਰੋਕੂ ਮੋਰਚਾ ਲਾਇਆ ਅਤੇ ਇੰਨੇ ਬੰਦਿਆਂ ਦਾ ਕਤਲੇਆਮ ਕਰਾਇਆ।
ਹੂੰ।
ਇਹ ਇਹਦਾ ਜਵਾਬ ਕੌਣ ਦੇਊਗਾ? Akali Dal ਨੂੰ ਦੇਣਾ ਨਹੀਂ ਬਣਦਾ।
ਹੂੰ।
ਤੁਸੀਂ ਇਹ ਕਹਿ ਕੇ ਵੀ ਦੇਖੋ ਜੀ ਦਿੱਲੀ ਨੇ ਸਿੱਖਾਂ ਦੇ, ਤੁਸੀਂ ਤਾਂ ਆਪ ਕਰਵਾਏ ਨੇ ਦੰਗੇ ਹੋ, ਤੁਸੀਂ ਆਪ ਸ਼ਾਮਲ ਹੋ ਉਹਦੇ 'ਚ, ਤੁਸੀਂ ਕਿਉਂ ਨਹੀਂ ਵੱਧ ਅਧਿਕਾਰਾਂ ਦੀ ਲੜਾਈ ਲੜੀ? ਤੁਸੀਂ ਤਾਂ ਉਹਨਾਂ ਦੀ ਗੋਦੀ 'ਚ ਬੈਠ ਕੇ ਜਾ ਕੇ ਉਹ ਅਸੀਂ ਜੀ ਸਜ਼ਾ ਦਵਾਵਾਂਗੇ ਫਲਾਣਾ, ਤੁਸੀਂ ਫਿਰਕੂ ਪੈਦਾ ਕਰਦੇ ਹੋ ਮਾਹੌਲ, ਤੁਸੀਂ ਗੁਰੂ ਦੀ ਫਿਲਾਸਫੀ ਦੇ ਉਲਟ ਜਾਂਦੇ ਹੋ, ਤੁਸੀਂ ਬੱਚਿਆਂ ਨੂੰ ਗਲਤ ਇਤਿਹਾਸ ਪੜ੍ਹਾ ਪੜ੍ਹਾ ਕੇ ਉਹਨਾਂ ਨੂੰ ਹੋਰ ਹੀ ਕੁਛ ਬਣਾਤਾ ਬੰਦੇ ਬਣਾਉਣ ਦੀ ਬਜਾਏ।
ਉਹ ਤਾਂ ਫਿਰ ਤੋਂ
ਜੇ ਤੁਸੀਂ ਉਹਨਾਂ ਨੂੰ ਠੀਕ ਸਿੱਖ ਇਤਿਹਾਸ ਪੜ੍ਹਾਇਆ ਹੁੰਦਾ, ਗੁਰਬਾਣੀ ਪੜ੍ਹਾਈ ਹੁੰਦੀ, ਠੀਕ ਗੁਰਬਾਣੀ ਦੇ ਰਸਤੇ 'ਤੇ ਚੱਲੇ ਹੁੰਦੇ, ਠੀਕ ਤੁਸੀਂ ਆਨੰਦਪੁਰ ਦੇ ਮਤੇ 'ਤੇ ਚੱਲੇ ਹੁੰਦੇ, ਤਾਂ ਅੱਜ ਇਹ ਪੰਗ ਸਾਨੂੰ ਦੇਖਣੀ ਨਹੀਂ ਪੈਣੀ ਸੀ ਦਿਨ। ਤੁਸੀਂ ਤਾਂ ਜਾ ਕੇ ਆਪਦਾ ਵਪਾਰ ਕਰਨ ਲੱਗੇ, ਤੁਸੀਂ ਤਾਂ ਸੁੱਖ ਵਿਲਾਸ ਬਣਾਉਣ ਲੱਗੇ। ਸੋ ਇਸ ਕਰਕੇ ਸਾਨੂੰ ਇਹ ਗੱਲ ਸਮਝਣੀ ਪਊਗੀ ਵੀ ਇਹ ਸਾਰੀਆਂ ਪਾਰਟੀਆਂ ਆਪਣੀਆਂ ਰੋਟੀਆਂ ਸੇਕ ਰਹੀਆਂ ਨੇ, ਇੱਕ ਦੂਜੇ ਨੂੰ ਮਿਹਣੇ ਦੇ ਰਹੀਆਂ ਨੇ। ਇਹਨਾਂ ਨੂੰ ਨਾ Punjab ਦੇ ਲੋਕਾਂ ਨਾਲ ਕੋਈ ਹਿੱਤ ਹੈ, ਨਾ ਹਰਿਆਣੇ ਦੇ ਲੋਕਾਂ ਨਾਲ ਹਿੱਤ ਹੈ। ਇਹਨਾਂ ਦਾ ਉਹ ਹੈ, ਕਹਿੰਦੇ ਜੱਟ ਜੱਟਾਂ ਦਾ ਭੋਲੂ ਨਹੀਂ ਰਹਿੰਦਾ। ਲੋਕ ਆਪਦੇ ਸਫ਼ਰ ਕਰਨਗੇ ਜਦ ਝੋਟਿਆਂ ਦਾ ਭੇੜ ਅਤੇ ਫਸਲਾਂ ਦੇ ਉਜਾੜੇ ਵਾਲੀ ਗੱਲ ਹੈ। ਇੱਕ ਤਾਂ ਇਹੀ ਪਾਸਾ ਹੈ। ਸੋ ਇਹ ਜੋ ਮਰਜ਼ੀ ਕਰੀ ਜਾਣ। ਜੇ ਅੱਜ ਵੀ ਕੋਈ ਇਹਨਾਂ ਨੇ ਹੱਲ ਲੱਭਣਾ ਸੀ, ਜੇ ਸੱਚੀ ਮੁੱਚੀ ਇਹ ਸਿੰਸੀਅਰ ਨੂੰ ਕੋਈ ਕਹੂ ਤੂੰ ਕਿਹੜਾ ਵੱਡਾ ਸਿੰਸੀਅਰ ਆ ਗਿਆ, ਮੇਰੇ ਤਾਂ ਸਿੰਸੀਅਰ ਹੋਣ ਨਾਲ ਹੋਣ ਨਾਲ ਕਰੇ ਨਾਲ ਕੋਈ ਫਰਕ ਹੀ ਨਹੀਂ ਪੈਂਦਾ।
ਹੂੰ।
ਪਰ ਇਹ ਤਾਂ ਕਹਿੰਦੇ ਨਾ ਵੀ ਅਸੀਂ ਤਾਂ ਰਾਜ ਕਰਨਾ, ਮੈਂ ਤਾਂ ਕੋਈ ਰਾਜ ਨਹੀਂ ਕਰਨਾ। ਇਹਨਾਂ ਨੇ ਰਾਜ ਕਰਨਾ ਸਾਰਿਆਂ ਨੇ, ਰਾਜ ਦੀ ਇਹਨਾਂ ਦੀ ਟੱਕਰ ਆ ਲੈਣ ਦੀ, ਫਿਰ ਨਾਲ ਵਪਾਰ ਕਰਨਾ, ਵੱਡਾ ਵਪਾਰੀ ਨੇ ਸਾਰੇ, ਕਾਂਗਰਸੀ ਵੀ ਇਹ ਵੀ, ਫਿਰ ਅੱਗੋਂ ਅੱਗੇ ਆਪਦਾ ਪਰਿਵਾਰ ਨੂੰ ਵਧਾਉਣਾ, ਇਹਨਾਂ ਤੇ ਹਿੱਤ ਨੇ ਨਾ।
ਹੂੰ। ਹੂੰ। ਹੂੰ।
ਤੇ ਫਿਰ ਇਹ ਦੱਸ ਦੇਣ ਵੀ ਇਹਨਾਂ ਨੇ ਕਿਉਂ ਨਹੀਂ ਮੰਗ ਕਰੀ, ਚਲੋ ਯਾਰ ਆਪਾਂ ਅਸੈਂਬਲੀ 'ਚ ਬੈਠ ਕੇ ਆਪਾਂ Punjab ਵਾਲੇ ਫੈਸਲਾ ਕਰੋ ਕੋਈ, ਕਿਉਂ ਨਹੀਂ ਅਸੈਂਬਲੀ ਦਾ ਇਜਲਾਸ ਬੁਲਾ ਸਕਦੇ?
ਹੂੰ।
ਸਾਰੀਆਂ ਪਾਰਟੀਆਂ, ਚਾਹੇ ਰਾਜ ਕਰਨ ਵਾਲੀ ਪਾਰਟੀ ਬੁਲਾਵੇ ਚਾਹੇ ਦੂਜੇ ਕਹਿਣ ਵੀ ਭਾਈ ਸਰਵ ਪਾਰਟੀ ਮੀਟਿੰਗ ਬੁਲਾ ਲਓ। ਆਪਾਂ ਕਰਦੇ ਨਹੀਂ, ਅਸੀਂ ਆਮ ਪਿੰਡਾਂ 'ਚ ਕਰਦੇ ਰਹੇ ਹਾਂ ਵੀ ਜਦ ਕੋਈ ਵੱਡਾ ਮਸਲਾ ਹੋਵੇ ਅਸੀਂ ਕਹਿੰਦੇ ਪਿੰਡ ਦਾ ਇਕੱਠ ਕਰ ਲਓ ਯਾਰ, ਉਹਦੇ 'ਚ ਸਾਰੀ ਤਰ੍ਹਾਂ ਦੇ ਬੰਦੇ ਆ ਜਾਂਦੇ ਨੇ, ਉੱਥੇ ਫੈਸਲਾ ਹੋ ਜਾਂਦਾ।
ਹੂੰ। ਕਹਿੰਦੇ ਡਿਬੇਟ ਸੱਦ ਡਿਬੇਟ ਸੱਦ ਲਈ ਇੱਕ ਤਰੀਕ ਦੀ।
ਨਹੀਂ, ਉਹ ਤਾਂ ਡਿਬੇਟ ਸੱਦੀ ਹੈ ਨਾ, ਜਿਹੜੀ ਡਿਬੇਟ ਤਾਂ ਮਿਹਣੋ ਮਿਹਣੀ ਦੀ ਹੈ।
ਹੂੰ। ਹੂੰ।
ਇੱਕ ਨਵੰਬਰ ਨੂੰ ਜਿਹੜੀ ਡਿਬੇਟ ਦਾ ਸੰਦੇਸ਼ ਦਿੱਤਾ ਹੈ, ਉਹ ਮਿਹਣੋ ਮਿਹਣੀ ਹੁੰਦਾ ਹੈ, ਔਰ ਉਹਦੇ 'ਚ ਪਹਿਲਾਂ ਹੀ ਡਿਬੇਟ ਸੱਦਣ ਵੇਲੇ ਹੀ ਮਿਹਣਾ ਦਿੱਤਾ ਹੈ। ਉਹ ਕੀ ਦਿੱਤਾ? ਤੁਸੀਂ ਤਿਆਰੀ ਕਰਕੇ ਆ ਜਾਓ, ਤੁਹਾਡੇ ਕੋਲ ਬਹੁਤ ਟਾਈਮ ਹੋਏਗਾ। ਮੈਂ ਤਾਂ ਸੱਚ ਬੋਲਣਾ, ਮੈਨੂੰ ਤਾਂ ਸਾਰੇ ਅੰਕੜੇ ਪਤਾ ਨੇ ਤੇ ਮੈਂ ਤਾਂ ਜ਼ਬਾਨੀ ਬੋਲਾਂਗਾ। ਜਿੱਦਾਂ ਗਵਰਨਰ ਸਾਹਿਬ ਨਾਲ ਮੀਟਿੰਗ ਸੀ ਨਾ, ਗਏ ਤਾਂ ਤਿਆਰੀ ਕਰਕੇ ਸੀ, ਉੱਥੇ ਵੀ ਕਈ ਗੱਲਾਂ ਅੜਕ ਕੇ ਬੋਲ ਰਹੇ ਸੀ। ਪ੍ਰੈਸ ਕਾਨਫਰੰਸ ਜਦ ਕਰੀ ਉਦੋਂ ਬਾਅਦ ਉਹ 'ਚ ਵੀ ਅੜਕ ਕੇ ਬੋਲ ਰਹੇ ਸੀ। ਜਿਹੜਾ ਮਸਲਾ ਇੰਨੀ ਦੇਰ ਦਾ ਹੈ, ਔਰ ਜਿਹੜਾ ਮੁੱਖ ਮੰਤਰੀ ਉਹ ਮੁੱਖ ਮੰਤਰੀ ਹੈ ਜਿਹੜਾ ਹਰ ਗੱਲ ਨੂੰ ਮਤਲਬ ਫਟਾਫਟ ਮਜ਼ਾਕ ਵੀ ਬਣਾ ਸਕਦਾ ਹੈ। ਜਿਹੜਾ ਬੰਦਾ ਕਿਸੇ ਗੱਲ ਦਾ ਮਜ਼ਾਕ ਬਣਾ ਸਕਦਾ ਹੋਵੇ, ਉਹਦੀ ਬੋਲਣ ਦੀ ਤਾਕਤ ਬਹੁਤ ਹੁੰਦੀ ਹੈ, ਉਹਦੇ ਕੋਲ ਕਲਾ ਬਹੁਤ ਹੁੰਦੀ ਹੈ। ਪਰ ਜੇ ਤੱਥਾਂ ਤੱਥ ਨਹੀਂ ਹੈਗੇ, ਫਿਰ ਕਲਾ ਕੀ ਕਰੂਗੀ? ਕਲਾ ਤਾਂ ਤਾਂ ਹੀ ਕੰਮ ਆਊਗੀ ਜੇ ਤੱਥ ਹੋਣਗੇ। ਸੋ ਜਿੱਦੇ ਆਪਦਾ ਕੱਢ ਲੈਣ, ਜਿੱਦੇ ਗਵਰਨਰ ਸਾਹਿਬ ਨਾਲ ਮੀਟਿੰਗ ਹੋਈ ਹੈ ਇਸੇ ਸੁਪਰੀਮ ਕੋਰਟ ਦੇ ਹੁਕਮ ਦੇ ਉੱਤੇ ਹਰਿਆਣਾ ਤੇ Punjab ਵੀ, ਉਦੋਂ ਦੀ ਆਪਦੀ ਪ੍ਰੈਸ ਕਾਨਫਰੰਸ ਕੱਢ ਲੈਣ ਵੀ ਕਿੰਨਾ ਰੁਕ ਰੁਕ ਕੇ ਬੋਲੇ ਸੀ। ਆਪੀ ਕਿਸੇ ਨੂੰ ਨਾ ਕਹਿਣ, ਆਪਦਾ ਆਤਮ ਚਿੰਤਨ ਕਰ ਲੈਣ ਵੀ ਕਿੰਨਾ। ਸੋ ਤੁਸੀਂ ਇੱਕ ਦੂਜੇ ਨੂੰ ਮਿਹਣੇ ਦਿੰਦੇ ਹੋ, ਤੁਸੀਂ ਸਰਵ ਪਾਰਟੀ ਮੀਟਿੰਗ ਬੁਲਾਓ, ਇਹ ਕਹਿਣ ਦੀ ਬਜਾਏ ਤੂੰ ਕਰ ਤੂੰ ਕਰ ਤੈਨੂੰ, ਇਹ ਇਹ ਸਿਆਸਤ ਨਹੀਂ ਅੱਜ Punjab ਨੂੰ ਚਾਹੀਦੀ। Punjab ਨੂੰ ਸਿਆਣਪ ਵਾਲੀ, ਸ਼ਾਂਤੀ ਵਾਲੀ, ਏਕੇ ਵਾਲੀ ਸਿਆਸਤ ਚਾਹੀਦੀ ਹੈ ਜਿਹੜੀ ਮਸਲਿਆਂ ਦਾ ਹੱਲ ਵੱਲ ਨੂੰ ਵਧੇ। ਇਹ ਮਸਲੇ ਉਲਝਾਉਣ ਵਾਲੀ ਨਹੀਂ ਹੈ, ਇਹ ਟਾਹਣੀ ਉਲਝਾਉਂਦੇ ਨੇ ਕਿਉਂਕਿ ਇਹਨਾਂ ਨੂੰ ਫਿੱਟ ਆਉਂਦੀ ਹੈ। ਸੋ ਇਸ ਕਰਕੇ ਇਹ ਟਾਹਣੀ ਉਲਝਾ ਕੇ ਉਲਝੀ ਹੋਈ ਟਾਹਣੀ ਲੋਕਾਂ ਦੇ ਲੱਤਾਂ ਦੇ ਵਿੱਚ ਵਲ ਪਾਉਂਦੀ ਹੈ, ਫਿਰ ਸੱਪ ਬਣ ਕੇ ਪੈਂਦੀ ਹੈ ਉਹਨਾਂ ਨੂੰ। ਇਹਨਾਂ ਨੂੰ ਨਹੀਂ ਕੋਈ ਫਰਕ ਪੈਂਦਾ। ਜੇ ਇਹਨਾਂ ਨੇ ਟਾਹਣੀ ਸੁਲਝਾਉਣੀ ਹੈ ਤਾਂ ਸਾਰੇ ਸਰਬ ਪਾਰਟੀ ਮੀਟਿੰਗ ਬੁਲਾਉਣ ਚਾਹੇ, ਬਲਕਿ ਸਰਬ ਪਾਰਟੀ ਮੀਟਿੰਗ ਬੁਲਾ ਕੇ ਪਾਰਟੀਆਂ ਦਾ ਸਮਝੌਤਾ ਕਰਨਾ ਆਪਸ ਵਿੱਚ ਫੈਸਲਾ, ਫਿਰ ਅਸੈਂਬਲੀ 'ਚ ਵਿਸ਼ੇਸ਼ ਇਜਲਾਸ ਬੁਲਾ ਕੇ ਇਸੇ ਮਾਮਲੇ 'ਤੇ। ਉਹ ਤਾਂ ਕਹਿੰਦੇ ਅਸੀਂ ਜੀ ਸਾਡਾ ਆਪਰੇਸ਼ਨ ਲੋਟਸ ਅਸੀਂ ਬੁਲਾ ਰਹੇ ਹਾਂ, ਬੁਲਾਇਆ ਸੀ ਨਾ, ਤੇ ਫਿਰ ਇੱਥੇ ਕਿਉਂ ਨਹੀਂ ਬੁਲਾਇਆ? ਵੱਡਾ ਮੁੱਦਾ ਆਪਰੇਸ਼ਨ ਲੋਟਸ ਤਾਂ ਲੋਕਾਂ ਦਾ ਮੁੱਦਾ ਹੀ ਨਹੀਂ ਸੀ, ਉਹ ਤਾਂ ਆਪ ਵਾਲਿਆਂ ਦੇ ਗੁੱਟਾਂ ਦਾ, ਆਪਸੀ ਗੁੱਟਾਂ ਦਾ ਤੇ BJP ਦਾ ਸੀ। ਇਹ ਤਾਂ ਲੋਕਾਂ ਦਾ ਮੁੱਦਾ ਨਾ Punjab ਦਾ, ਇਹ 'ਚ ਬੁਲਾ ਲੈਂਦੇ ਇਜਲਾਸ। ਜੇ ਕਾਂਗਰਸੀ ਨਹੀਂ ਆਉਂਦੇ, ਨਹੀਂ ਬੋਲਦੇ, ਆਪੇ ਪਤਾ ਐਕਸਪੋਜ਼ ਹੋ ਜਾਂਦੇ। ਅਠਾਰਾਂ ਐਮ ਐਲ ਏ ਨੇ ਉਹਨਾਂ ਦੇ। ਇਹ ਮਿਹਣਾ ਦੇਣ ਦੀ ਬਜਾਏ ਕਿ ਤੁਸੀਂ ਆਪਦੇ ਸਤਾਰਾਂ ਇਕੱਠੇ ਕਰਕੇ ਦਿਖਾਓ, ਸਾਡੇ ਬੱਤੀ ਕਹੀ ਜਾਂਦੇ ਹੋ, ਉਹ ਕਹੀ ਜਾਂਦਾ ਮੈਂ ਜੇ ਬੱਤੀਆਂ ਦੀ ਲਿਸਟ ਦੱਸਤੀ। ਇਹ ਇਹ ਕੋਈ ਇਹ ਕੋਈ ਅੱਜ ਦਾ ਮੌਕਾ ਹੈ? ਕੀ ਕਰਨਾ ਇੱਕ ਦੂਜੇ ਨੂੰ ਕਰੀ ਜਾਂਦੇ। ਅਗਲੀ ਗੱਲ ਬਾਜਵਾ ਸਾਹਿਬ, ਬੱਤੀ ਸਾਡੇ ਕੋਲ ਲਿਸਟ ਹੈ ਜੀ, ਉਹਨਾਂ ਨੂੰ ਪੁੱਛੋ ਵੀ ਜੇ ਬੱਤੀ ਟੁੱਟ ਵੀ ਜਾਣ, ਪਹਿਲੀ ਗੱਲ ਤਾਂ ਉਹ ਪਾਰਟੀ ਵੱਖਰੀ ਬਣਾ ਸਕਦੇ ਨੇ, ਉਹ ਦੂਜੀ ਪਾਰਟੀ ਨਾਲ ਸ਼ਾਮਲ ਨਹੀਂ ਹੋ ਸਕਦੇ ਐਂਟੀ ਡਿਫੈਕਸ਼ਨ ਲਾ 'ਚ। ਦੂਜੀ ਗੱਲ, ਜੇ ਬੱਤੀ ਟੁੱਟ ਜਾਣਗੇ ਉਹਨਾਂ ਕੋਲ ਤਾਂ ਫਿਰ ਵੀ ਨੱਬੇ ਨੇ, ਤੁਹਾਡੇ ਕੋਲ ਬੱਤੀ ਆ ਕੇ ਤਾਂ ਪੰਜਾਹ ਹੁੰਦੇ ਹੋ ਤੁਸੀਂ। ਜੋ ਬੱਤੀ ਦੇ ਵਿੱਚ ਇਕੱਠੇ ਵੀ ਹੋ ਜਾਣ, ਬੱਤੀ ਨੂੰ ਮਿਨਿਸਟਰ ਬਣਾ ਦਿਓ, ਫਿਰ ਤੁਹਾਡੇ ਵਾਲੇ ਅਠਾਰਾਂ ਟੁੱਟ ਜਾਣਗੇ।
ਸੋ ਕੀ ਗੱਲਾਂ ਕਰਦੇ ਹੋ ਤੁਸੀਂ? ਨਾ ਤੁਹਾਨੂੰ ਐਂਟੀ ਡਿਫੈਕਸ਼ਨ ਲਾ ਦੇ ਉੱਤੇ ਕੋਈ ਗੱਲ ਵੀ ਉਹਦੀ ਕੋਈ ਕਦਰ ਹੈ ਵੀ ਨਹੀਂ ਭਾਈ, ਆਪਾਂ ਕਾਨੂੰਨ ਦੇ ਮੁਤਾਬਕ ਗੱਲ ਕਰੀਏ। ਜਲਕ ਮਿਹਣੋ ਮਿਹਣੀ ਹੋਈ ਜਾਂਦੇ ਹੋ, ਇੱਕ ਦੂਜੇ ਨੂੰ ਥੱਲੇ ਠਿੱਬੀ ਲਾਉਣ ਦੀ ਗੱਲ ਕਰਦੇ ਹੋ, ਲੋਕਾਂ ਨੂੰ ਤੁਸੀਂ ਬੇਵਕੂਫ ਬਣਾ ਰਹੇ ਹੋ। ਅਤੇ ਹੁਣ ਮੈਨੂੰ ਐਂ ਲੱਗਦਾ ਜਿੰਨਾ ਮੈਂ ਸੁਣਦਾ, ਮੀਡੀਆ 'ਚ ਦੇਖਦਾ, ਵੀ ਲੋਕ ਇੰਨੇ ਬੇਵਕੂਫ ਬਣਦੇ ਨਹੀਂ ਹੁਣ। ਸੋ ਇਸ ਕਰਕੇ ਇੱਕ ਉਮੀਦ ਹੈ ਵੀ ਹੁਣ ਲੋਕਾਂ ਨੂੰ ਇਹ ਮਸਲਾ ਜਿਹੜਾ ਹੈ ਇਹ ਲੈਣਾ ਪਏਗਾ। ਔਰ ਮੈਂ ਤਾਂ ਕਹਾਂਗਾ ਕਿਸਾਨ ਜਥੇਬੰਦੀਆਂ ਨੇ ਲਿਆ। ਕਿਸਾਨ ਜਥੇਬੰਦੀਆਂ ਨੇ ਕਿੰਨੇ ਵਾਰੀ ਕਿਹਾ ਸੀ ਵੀ ਅਸੀਂ ਆਹ ਕਰਾਂਗੇ, ਧਰਨਾ ਮਾਰਾਂਗੇ। ਉਹ ਧਰਨਾ ਨਹੀਂ ਵੱਜਿਆ ਕਿਉਂਕਿ ਕੌਮੀ ਇਨਸਾਫ ਮੋਰਚੇ ਦਾ ਚੱਲਦਾ ਸੀ ਔਰ ਸਿਆਣਪ ਵੀ ਸੀ ਜਥੇਬੰਦੀਆਂ ਦੀ ਵੀ ਯਾਰ ਆਪਾਂ ਵਿਆਹ 'ਚ ਵੀ ਦਾ ਲੇਖਾ ਨਾ ਪਾਓ। ਹੁਣ ਉਹਨਾਂ ਨੇ ਪਿੱਛੇ ਕਿਸਾਨ ਭਵਨ 'ਚ ਕਰੀ ਸੀ ਮੀਟਿੰਗ, ਰਾਜੇਵਾਲ ਸਾਹਿਬ ਹੋਰਾਂ ਦੀਆਂ ਜਥੇਬੰਦੀਆਂ ਨੇ, ਪੰਜ ਨੇ। ਉਹਦੇ ਵਿੱਚ ਉਹਨਾਂ ਨੇ ਕਾਫੀ ਬੰਦੇ ਉੱਥੇ ਬੋਲੇ ਸੀਗੇ, ਜਿਹੜੇ ਵੀ ਲੋਕ ਮਾੜਾ ਮੋਟਾ ਪੜ੍ਹਦੇ ਪੜ੍ਹਦੇ ਨੇ, ਅਤੇ ਉਹਦੇ ਵਿੱਚ ਉਹਨਾਂ ਨੇ ਇੱਕ ਕਿਸਮ ਦਾ ਮੋਟਾ ਜਿਹਾ ਫੈਸਲਾ ਕਰਿਆ ਸੀ ਵੀ ਐਮ ਐਸ ਪੀ ਦੀ ਲੜਾਈ ਮੁੱਖ ਮੁੱਖ ਲੜਾਈ ਹੈ ਸਾਡੀ। ਉਹਦੇ ਉੱਤੇ ਉਹਨੇ ਉਸੇ ਦਿਨ ਕੱਲ੍ਹ ਭੋਗ ਪਾ ਕੇ ਹਟੇ ਨੇ, ਸਵਾਮੀਨਾਥਨ ਦਾ ਅਖੰਡ ਪਾਠ ਰੱਖਿਆ ਸੀ ਜਲੰਧਰ 'ਚ, ਉੱਥੇ ਸਾਰਿਆਂ ਨੂੰ ਸੱਦਾ ਦਿੱਤਾ ਸੀ। ਮੈਂ ਜਾ ਨਹੀਂ ਸਕਿਆ, ਪਰ ਮੈਨੂੰ ਨਹੀਂ ਪਤਾ ਕਿੰਨੇ ਕੁ ਆਏ ਨੇ। ਆਏ ਤਾਂ ਹੋਣਗੀਆਂ ਕੁਛ ਜਥੇਬੰਦੀਆਂ ਤਾਂ। ਉੱਧਰੋਂ ਉਗਰਾਹਾਂ ਜਥੇਬੰਦੀ ਬਹੁਤ ਕੁਛ ਕਰ ਰਹੀ ਹੈ, ਉੱਧਰੋਂ ਬਾਕੀ ਜਿਹੜੇ ਡੱਲੇਵਾਲ ਸਾਹਿਬ ਹੋਰੀ ਨੇ ਉਹ ਵੀ ਕਰ ਰਹੇ ਨੇ, ਸਿਰਸਾ ਸਾਹਿਬ ਹੋਰੀ ਵੀ ਕਰ ਰਹੇ ਨੇ, ਬਲਦੇਵ ਸਿੰਘ ਸਿਰਸਾ ਹੋਰੀ ਵੀ, ਅਤੇ ਡਕੌਂਦਾ ਜਥੇਬੰਦੀ ਵੀ ਕਰ ਰਹੀ ਹੈ। ਮੈਨੂੰ ਇਹ ਲੱਗਦਾ ਵੀ ਇਹ ਸਾਰੀਆਂ ਜਥੇਬੰਦੀਆਂ ਹੁਣ ਜਿਹੜੇ ਮਸਲੇ ਰਹੇ ਪਏ ਨੇ ਪੈਂਡਿੰਗ ਕਿਸਾਨ ਅੰਦੋਲਨ ਦੇ, ਉਸ ਪਾਸੇ ਵੱਲ ਨੂੰ ਚੱਲਣਗੀਆਂ ਤਾਂ ਕਿ Punjab ਤੇ ਹਰਿਆਣੇ ਦਾ ਏਕਾ ਰਹੇ, ਮੁਲਕ ਦੇ ਲੋਕਾਂ ਦਾ ਏਕਾ ਹੋਵੇ। ਅੱਜ ਮੁਲਕ ਦੇ ਵਿੱਚ ਲੋਕਾਂ ਦਾ ਏਕਾ ਕਰਨ ਦੀ ਲੋੜ ਹੈ, ਨਾ ਕਿ ਪਾੜਨ ਦੀ। ਪਾੜੇ ਤਾਂ ਪਹਿਲਾਂ ਹੀ ਬਥੇਰੇ ਪਏ ਨੇ। ਸੋ ਅੱਜ ਸੀਨ ਦੀ ਲੋੜ ਹੈ, ਪਾਟੇ ਨੂੰ ਸੀਨ ਦੀ ਲੋੜ ਹੈ। ਇਹ ਪਾਟੇ ਨੂੰ ਸੀ ਨਹੀਂ ਰਹੇ, ਇਹ ਵੱਡੇ ਫੱਟ ਲਗਾ ਰਹੇ ਨੇ। ਇਹ 'ਚ ਇੱਕ ਲਾਸਟ ਲਾਈਨ ਕਹਿ ਕੇ ਮੈਂ ਆਪਦੀ ਗੱਲ ਖਤਮ ਕਰਾਂਗਾ। ਬਲੂ ਸਟਾਰ ਵੇਲੇ ਅੱਠ ਜੂਨ ਉੱਨੀ ਸੌ ਚੁਰਾਸੀ ਨੂੰ ਸਾਡਾ ਸਾਰਾ ਹਸਪਤਾਲ ਮਿਲਟਰੀ ਨੂੰ ਦੇ ਦਿੱਤਾ ਸੀ। ਮੈਂ ਇੰਚਾਰਜ ਸੀ ਹਸਪਤਾਲ ਦਾ ਗੁਰਦਾਸਪੁਰ, ਅਤੇ ਅੱਠ ਜੂਨ ਨੂੰ ਡੀ ਸੀ ਨੇ ਮੀਟਿੰਗ ਬੁਲਾਈ, ਆ ਜਾਓ। ਮੈਂ ਕਿਹਾ ਸਾਡੇ ਕੋਲ ਟਾਈਮ ਨਹੀਂ। ਫਿਰ ਕਹਿੰਦਾ ਤੁਸੀਂ ਟਾਈਮ ਦੇ ਦਿਓ। ਅਸੀਂ ਸ਼ਾਮ ਦਾ ਟਾਈਮ ਦਿੱਤਾ। ਜਦ ਅਸੀਂ ਗਏ, ਡੀ ਸੀ ਗੱਲਾਂ ਜਿਹੀਆਂ ਕਰਦਾ ਕਰਦਾ ਪਹਿਲਾਂ ਮੈਨੂੰ ਕਹਿੰਦਾ, ਜਿਵੇਂ ਇਹ ਕਹਿੰਦੇ ਨੇ ਵੀ ਆ ਜਾਓ, ਫਿਰ ਮੈਨੂੰ ਕਹਿੰਦਾ, Mister Garg, do you know I can put you behind bars, there will be nobody to bail you out for six months. ਉਹ ਮੈਂ ਕਿਹਾ, Mister Mani, what are you talking? You can order me to be shooted out. There will be nobody to ask you, but only today. You will have to explain. ਆ ਤੁਹਾਡੇ ਸਾਹਮਣੇ ਹੁਣ ਜਾ ਹੀ ਰਹੇ ਨੇ ਜੇਲ੍ਹਾਂ 'ਚ ਕਈ ਜਿਹੜੇ ਝੂਠੇ ਮੁਕਾਬਲਿਆਂ ਵਾਲੇ। ਅਤੇ ਫਿਰ ਕਹਿੰਦਾ ਚਲੋ, ਕਹਿੰਦਾ ਤੁਸੀਂ ਜੇ ਤੁਹਾਡਾ ਕੋਈ ਝਗੜਾ ਸੀ, ਤੁਸੀਂ ਆਪਦੇ ਸਿਵਲ ਦੇ ਬੂਹੇ ਬਾਰੀਆਂ ਤੋੜੋ। ਮੈਂ ਕਿਹਾ ਯਾਰ ਤੈਨੂੰ ਨਾ ਪਾਵਰ ਤਾਂ ਬਹੁਤ ਮਿਲ ਗਈ, ਕਰਫਿਊ ਲੱਗਿਆ ਹੋਇਆ ਸੀ ਅਤੇ ਮਾਰਸ਼ਲ ਲਾ ਵਰਗਾ ਹੀ ਕੰਮ ਸੀ, ਪਰ ਇਹ ਤਾਂ ਸਿੱਖ ਲੈ ਵੀ ਹੁਕਮ ਕਿਹਨੂੰ ਦੇਈਦਾ, ਠੀਕ ਹੁਕਮ ਦੇਣੇ ਸਿੱਖ। ਸਾਡਾ ਕੰਮ ਤਾਂ ਜੋੜ ਟੁੱਟੇ ਨੂੰ ਜੋੜਨਾ, ਸਾਡੀ ਤਾਂ ਟ੍ਰੇਨਿੰਗ ਹੀ ਟੁੱਟੇ ਨੂੰ ਜੋੜਨ ਦੀ ਹੈ, ਅਤੇ ਜਿਹੜੇ ਜੁੜੇ ਹੋਣ ਟੁੱਟ ਤੋੜਨ ਵਾਲੇ ਨੇ ਉਹ ਹੋਰ ਹੈ ਫੋਰਸ, ਉਹਨੂੰ ਹੁਕਮ ਦੇ ਜਿੱਦੇ ਨੇ। ਸੋ ਕਹਿਣ ਦਾ ਮੇਰਾ ਮਤਲਬ ਇਹ ਹੈ ਵੀ ਲੋਕ ਤਾਂ ਪਾਟੇ ਨੂੰ ਸਿਉਣ ਵਾਲੇ ਨੇ, ਤੁਸੀਂ ਲੋਕਾਂ ਨੂੰ ਲੜਾ ਰਹੇ ਹੋ।
ਤੁਸੀਂ ਲੋਕਾਂ ਦੇ ਵਿੱਚ ਜਿਹੜਾ ਜਿਹੜਾ ਤੁਸੀਂ ਬਿਆਨਬਾਜ਼ੀ ਕਰ ਰਹੇ ਹੋ, ਇਹ ਤਾਂ ਸੋਚ ਲਓ ਵੀ ਲੋਕ ਤਾਂ ਏਕਾ ਚਾਹੁੰਦੇ ਨੇ, ਲੋਕ ਤਾਂ ਪਾੜਿਆਂ ਨੂੰ ਜੋੜਨਾ ਚਾਹੁੰਦੇ ਨੇ, ਵੱਖ ਹੋਇਆਂ ਨੂੰ ਮਿਲਾਉਣਾ ਚਾਹੁੰਦੇ ਨੇ, ਪ੍ਰੇਮ ਮੁਹੱਬਤ ਨਾਲ ਰਹਿਣਾ ਚਾਹੁੰਦੇ ਨੇ। ਹਰਿਆਣੇ ਨਾਲ ਆਪਦਾ ਭਰ ਭਰਾ ਭਰਾ ਵਾਲਾ ਰਿਸ਼ਤਾ ਰੱਖ ਕੇ ਆ ਤਿੰਨ ਸੌ ਅੱਸੀ ਦਿਨ ਬੈਠੇ ਨਹੀਂ ਰਹੇ ਉੱਥੇ, ਇਹਨਾਂ ਨੇ ਜ਼ੋਰ ਲਾ ਲਿਆ। ਸੋ ਲੋਕ ਇਕੱਠੇ ਹੋ ਕੇ ਰਹਿਣਾ ਚਾਹੁੰਦੇ ਨੇ, ਲੋਕ ਆਪਦੇ ਮਸਲੇ ਆਪ ਹੱਲ ਕਰਨਾ ਚਾਹੁੰਦੇ ਨੇ, ਇਹ ਉਸ ਨੂੰ ਪਾੜ ਕੇ ਰੱਖਣਾ ਚਾਹੁੰਦੇ ਨੇ। ਇਹ ਇਹਨਾਂ ਦੀ ਗਲਤ ਗੱਲ ਹੈ, ਇਸ ਪਾਸੇ ਨਹੀਂ। ਬਾਕੀ ਪਾਣੀ ਜੀਵਨ ਰੇਖਾ ਹੁੰਦੀ ਹੈ। ਗੁਰੂ ਸਾਹਿਬ ਨੇ ਕਿਹਾ ਇਸੇ ਕਰਕੇ ਦੁੱਧ ਬਿਨ ਧੇਨ, ਪੰਖ ਬਿਨ ਪੰਖੀ, ਜਲ ਬਿਨ ਉਤਭੁਜ ਕਾਮ ਨਹੀਂ। ਪਾਣੀ ਤੋਂ ਬਿਨਾਂ ਕੋਈ ਬਨਸਪਤੀ ਹੋ ਨਹੀਂ ਸਕਦੀ, ਸੁੱਕ ਜਾਂਦੀ ਹੈ, ਕੰਮ ਦੀ ਨਹੀਂ ਰਹਿੰਦੀ। ਜਲ ਬਿਨ ਉਤਭੁਜ ਕਾਮ ਨਹੀਂ ਮਤਲਬ ਪਾਣੀ ਤੋਂ ਬਿਨਾਂ ਬਨਸਪਤੀ ਕੰਮ ਦੀ ਨਹੀਂ ਰਹਿੰਦੀ, ਸੁੱਕ ਜਾਂਦੀ ਹੈ। ਸੋ ਪਾਣੀ ਤਾਂ ਜੀਵਨ ਦਾ ਆਧਾਰ ਹੈ। ਮਨੁੱਖੀ ਸਰੀਰ 'ਚ ਵੀ ਬਹੱਤਰ ਪਰਸੈਂਟ ਪਾਣੀ ਹੁੰਦਾ ਹੈ। ਆਪਾਂ ਨੂੰ ਪਤਾ ਪਾਣੀ ਘਟਣ ਕਰਕੇ ਮੌਤਾਂ ਹੋ ਜਾਂਦੀਆਂ ਨੇ। ਸੋ ਇਸ ਕਰਕੇ ਪਾਣੀ ਇਹ ਆਧਾਰ ਹੈ, ਇਹ ਪਾਣੀ ਦੀ ਠੀਕ ਵਰਤੋਂ ਕਰਨੀ ਜ਼ਰੂਰੀ ਹੈ, ਪਰ ਉਹ ਕਿਸੇ ਅਸੂਲ 'ਤੇ, ਕਿਸੇ ਨਿਆਂ ਦੇ ਅਨੁਸਾਰ, ਕਿਸੇ ਭਾਈਚਾਰੇ ਦੇ ਅਨੁਸਾਰ ਹੋਏਗੀ। ਉਹ ਬਿਨਾਂ ਅਸੂਲ ਦੇ ਜੇ ਤੁਸੀਂ ਵੰਡ ਦੀ ਕੋਸ਼ਿਸ਼ ਕਰੋਗੇ ਉਹ ਧੱਕਾ ਹੋਏਗਾ, ਔਰ ਧੱਕਾ ਤਾਂ ਫਿਰ ਕੋਈ ਵੀ ਨਹੀਂ ਚਾਹੁੰਦਾ। ਧੱਕਾ ਤਾਂ ਇੱਕ ਕੀੜਾ ਵੀ ਐਂ ਪਾਸਾ ਲੈ ਲੈਂਦਾ ਹੈ, ਆਪਾਂ ਤਾਂ ਫਿਰ ਬੰਦੇ ਹਾਂ। ਸੋ ਇਸ ਕਰਕੇ ਭੁਲੇਖਾ ਨਾ ਰੱਖਣਾ। ਮੈਂ ਤਾਂ ਮਾਨਯੋਗ ਸੁਪਰੀਮ ਕੋਰਟ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਜਿੱਥੇ ਇੰਨਾ ਚਿਰ ਪਿਆ ਰਿਹਾ, ਤੁਸੀਂ ਇਹ ਕਹਿ ਕੇ ਅਗਲੀ ਜਦ ਵੀ ਜਨਵਰੀ 'ਚ ਕਰਨੀ ਹੈ ਉਦੋਂ ਕੋਲ ਤੁਸੀਂ ਇੱਕ ਸਾਲ 'ਚ ਫੈਸਲਾ ਕਰੋ, ਜਾਓ ਬੈਠ ਕੇ ਆਪਦਾ ਫੈਸਲਾ ਕਰੋ, ਸੁਪਰੀਮ ਕੋਰਟ ਨਹੀਂ ਵਿੱਚ ਆਏਗੀ। ਬਸ ਇੰਨੇ ਨਾਲ ਕੰਮ ਸੌਖਾ ਹੋ ਜਾਊਗਾ, ਇੰਨੇ ਲੋਕ ਆਪ ਇਕੱਠੇ ਹੋ ਕੇ ਆਪੇ ਕਰ ਲੈਣਗੇ।
ਹੂੰ ਬਿਲਕੁਲ। ਸੋ ਇਹ ਜ਼ਰੂਰ ਹੈ ਕਿ ਇਸ ਮਸਲੇ ਦੇ ਵਿੱਚ ਸੁਪਰੀਮ ਕੋਰਟ ਦੇ ਆਰਡਰਾਂ ਤੇ ਸਭ ਦੀਆਂ ਨਿਗਾਹਾਂ ਨੇ, ਕਿਉਂਕਿ ਜਨਵਰੀ ਦੇ ਵਿੱਚ ਇੱਕ ਵਾਰ ਫਿਰ ਸੁਪਰੀਮ ਕੋਰਟ ਦੇ ਵਿੱਚ ਜਾਣਾ ਪਏਗਾ ਤੇ ਜੇਕਰ ਉੱਥੋਂ ਕੋਈ ਸਖਤ ਫੈਸਲਾ ਆਉਂਦਾ ਤਾਂ ਉਹਦਾ ਜਿਹੜੇ ਰਿਜ਼ਲਟ ਨੇ ਉਹ ਮਾੜੇ ਵੀ ਹੋ ਸਕਦੇ ਨੇ। ਇਸੇ ਕਰਕੇ ਹਰ ਕੋਈ ਕਹਿ ਰਿਹਾ ਕਿ ਇਸ ਮਸਲੇ ਨੂੰ ਬੜੀ ਗੰਭੀਰਤਾ ਦੇ ਨਾਲ ਨਜਿੱਠਣਾ ਚਾਹੀਦਾ। ਪਰ ਜਿਸ ਤਰ੍ਹਾਂ ਦੇ ਨਾਲ Punjab ਦੇ ਸਿਆਸਤਦਾਨਾਂ ਦੇ ਬਿਆਨ ਨੇ, ਉਹ ਬਿਆਨ ਕਿਤੇ ਨਾ ਕਿਤੇ ਪਾੜ ਪਾਉਣ ਵਾਲੇ ਵੀ ਨੇ, ਕਿਉਂਕਿ ਵੱਖ-ਵੱਖ ਸਮੇਂ ਤੇ ਗਵਰਨਰ ਨੂੰ ਚੇਤਾਵਨੀਆਂ ਦੇਣੀਆਂ ਕਿ Punjab ਦਾ ਇਤਿਹਾਸ ਪੜ੍ਹ ਲਿਓ, ਇਹ ਚੇਤਾਵਨੀਆਂ ਵੀ ਬਹੁਤੀਆਂ ਸਹੀ ਨਹੀਂ। ਸੋ ਇਹ ਜ਼ਰੂਰ ਹੈ ਕਿ ਇਤਿਹਾਸ ਸਭ ਨੂੰ ਸਭ ਨੇ ਪੜ੍ਹਿਆ ਤੇ ਸਭ ਨੂੰ ਪਤਾ, ਪਰ ਇਸ ਚੀਜ਼ਾਂ ਨੂੰ ਨਜਿੱਠਣ ਲਈ ਸਿਆਸਤਦਾਨਾਂ ਨੂੰ ਇਕੱਠੇ ਹੋਣਾ ਪਏਗਾ। ਇੱਕ ਮੋੜ ਤੇ ਇੱਕ ਖੁੰਡ ਚਰਚਾ ਕਰੋ ਤੇ ਉਸ ਚਰਚਾ ਦੇ ਵਿੱਚ Punjab ਦੇ ਇਸ ਵੱਡੇ ਮਸਲੇ ਦਾ ਹੱਲ ਹੋਣਾ ਚਾਹੀਦਾ, ਤਾਂ ਹੀ ਲੋਕ ਤੁਹਾਡੇ ਨਾਲ ਤੁਰਨਗੇ। ਗਰਗ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਬਹੁਤ ਬਹੁਤ।